ਮੇਰੀ ਧੀ ਆ,
ਹੂੰ ਹੂੰ
ਮੈਂ ਤੇਰੇ ਇੱਧਰ ਨੂੰ ਆ ਜਾਣਾ ਬਾਈ, ਖੇਤਾਂ ਵਾਲੀ ਸਾਈਡ ਨੂੰ ਆਉਂਗਾ।
ਮੇਰੀ ਧੀ ਨਹੀਂ ਪਤਾ, ਧੀ ਆ ਮੇਰੀ ਧੀ।
ਤਾਂ ਹੀ ਮੈਂ ਕਿਹਾ ਵੀ ਬਾਪੂ ਨੂੰ ਬੁਲਾਓ, ਚਵੱਚੇ ਬਣਾਉਣੇ ਆ।
ਹਾਂ
ਬਣਾ ਦੇ, ਮੈਂ ਆਪਣੀ ਲੀਰ ਚ ਬੱਚਾ ਕਰੂਗਾ।
ਠੀਕ ਹੈ, ਠੀਕ ਹੈ।
ਲਓ ਜੀ, ਇਹਨਾਂ ਦੇ ਚਬੱਚੇ ਚਬੁੱਚੇ ਬਣਨੇ ਆ ਜੀ। ਉਹ ਚਬੱਚੇ ਹੁਣ ਕਿਵੇਂ ਮਿਸਤਰੀ ਦੇ ਨਾਲ ਗੱਲਾਂ ਬਾਤਾਂ ਹੋਣੀਆਂ ਸਾਰੀਆਂ, ਉਹ
ਹਾਂ, ਮਨ ਮਰ ਜਾ, ਇਹਨਾਂ ਦਾ ਕੰਮ ਆ।
ਹਾਂ ਜੀ ਹਾਂ।
ਤੁਹਾਨੂੰ ਜੈਸਮੀਨ ਵਾਲੇ ਬਲੌਗ ਦੇ ਵਿੱਚ ਪਤਾ ਲੱਗੂਗਾ ਹੁਣ ਉਹ।
ਹਾਂ
ਬਾਪੂ ਨੇ ਰਾਤ ਤੇ ਕਿਹਾ, ਹੁਣ ਤੁਸੀਂ ਐ ਕਰੋ, ਮੇਰੇ ਤੇ ਗਾਣੇ ਗੁਣੇ ਗਵਾ ਲਓ, ਗਵਾ ਲਓ ਕੋਈ ਗਾਣੇ ਗੁਣੇ।
ਹਾਂ, ਦੇਖੋ, ਚੈੱਕ ਕਰੋ।
ਹਾਂ, ਚੈੱਕ ਕਰੋ ਜੀ। ਕਿਆ ਅੱਛਾ, ਹੁਣ ਮੇਰੀ ਗੱਲ ਪਹਿਲਾਂ ਪਹਿਲਾਂ ਫਤਿਹ ਬੁਲਾ ਉਧਰ, ਉਧਰ ਫਤਿਹ ਬੁਲਾ।
ਪੋਲੀਟੀਕਲ ਸਾਇੰਸ ਜਾਣ ਕੇ ਦਾਰੂ ਕਰਤਾ।
ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇਰੇ ਭਾਣੇ।
ਸਵਾਦ ਦਾ ਭਲਾ ਪਤਾ ਹਜ਼ੂਰ ਸੇਠ ਹਰਜੇ ਭਾਈ
ਹਾਂ, ਉਹ ਬੋਲੇ। ਹਾਂ, ਇੱਕ ਮੈਕ ਇੱਕ ਮੈਕ ਚਾਹੀਦਾ ਨਾ। ਚਲੋ ਜੀ,
ਡਰ ਚੰਨੀ ਐਮਐਲ ਸਾਹਿਬ ਨੇ ਕੱਡਾ ਮੈਡਮ।
ਚੱਲ ਛੱਡ ਹੁਣ ਹੁਣ ਜਿਹੜਾ ਕੰਮ। ਮਾਟੀ ਬਾਈ ਆ ਜਾ ਭਾਈ ਮੁੰਡਿਆ,
ਮੇਤੀ ਹੈ,
ਦੱਸ ਭਾਈ ਜਿੱਕਣ ਜਿੱਕਣ ਕਰਨਾ।
ਮੜੇ ਭਾਜੀ ਦੱਸ ਦੋ।
ਜਿਹੜਾ ਕੰਮ ਹੈਗਾ।
ਹਾਂ, ਮੇਤੀ ਹੈ।
ਹਾਂ,
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸ਼ਾਬਾਸ਼।
ਸਤਿ ਸ੍ਰੀ ਅਕਾਲ। ਹੋ ਠੀਕ ਆ। ਜਿਹੜਾ ਕੰਮ ਕਰਾਉਣਾ ਮਿਸਤਰੀ ਆਪਾਂ ਲਿਆਂਦਾ ਘੈਂਟ ਮਿਸਤਰੀ, ਇਹਨੂੰ ਇਹਦਾ ਨਾਮ ਹੈਗਾ ਘੈਂਟ ਮਿਸਤਰੀ।
ਠੀਕ ਹੈ ਜੀ।
ਗੱਲ ਸਿੱਧਾ ਲੋਹਾਰ ਦੁਕਾਨ ਸੱਤ ਵੇ ਦੋ ਦੁਕਾਨ ਹੈਗਾ ਜੀ।
ਆ ਲੈ, ਨਾਲੇ ਸਰਟੀਫਿਕੇਟ ਹੈ ਨਾ ਇਹਦੇ ਕੋਲ ਮਿਸਤਰੀਆਂ ਵਾਲਾ, ਆਮ ਬੰਦੇ ਕੋਲ ਹੁੰਦਾ ਨਹੀਂ ਕਿਸੇ ਕੋਲ।
ਹਾਂ, ਦੇਖੋ, ਚੈੱਕ ਕਰੋ ਸੀਬੀਆਈ ਰਿਪੋਰਟ,
ਹਾਂ,
ਸੀਬੀਆਈ ਰਿਪੋਰਟ ਦਿੱਲੀ।
ਖਾਨਦਾਨੀ ਮਿਸਤਰੀ ਹੈ। ਬਾਪੂ ਜੀ ਵੀ ਛੱਜੂ ਰਾਮ ਤੇ ਤੁਹਾਡੇ ਬਾਪੂ ਦਾ ਨਾਮ, ਉਹ ਵੀ ਮਿਸਤਰੀ।
ਹਾਂ, ਦਸਵੀਂ ਫਟ ਮਿੱਟੀ ਲੱਕੜੀ ਦਾ ਕੰਮ।
ਨਾਲੇ ਉਹ ਉਸ ਸਮੇਂ ਦੀ ਦਸਵੀਂ ਫਸਟ ਜਮਾਤ ਕਰੀ ਵੀ ਤੀ ਉਹਨੇ ਨਾ।
ਹਾਂ, ਬਾਬੂਟ ਗਾਂਧੀ ਹਿੰਦੁਸਤਾਨ ਸਕੂਲ ਬਾਬੂਟ।
ਹੋਰ ਦੱਸ, ਆਪਾਂ ਘੈਂਟ ਮਿਸਤਰੀ ਰੱਖੀ ਤੇ ਕਿੱਥੇ ਕਿੱਥੇ ਬਣਾਉਣਾ ਦੱਸ।
ਇੱਕ ਮਿੰਟ ਮੇਰਾ ਭਾਈ ਸਵਾਸੀ ਕਲਸੀ ਗਾਂਧੀ ਸਕੂਲ ਚ ਸਕਾਲਰਸ਼ਿਪ ਬੁਆਏ ਸਕੂਲ,
ਹਾਂ ਹਾਂ ਹਾਂ, ਚੱਲ ਆ ਜਾ, ਆ ਜਾ।
ਚਲੋ
ਗਵਰਨਮੈਂਟ ਸਕੂਲ।
ਰੋਕਣਾ ਪੈਂਦਾ, ਰੋਕਣਾ ਪੈਂਦਾ।
ਚੱਲ, ਕੋਈ ਨਹੀਂ, ਕੋਈ ਨੀ।
ਅੱਛਾ, ਇੱਧਰ
ਅਸੀਂ ਚੋਚਾ ਆਪਾਂ ਇੱਥੇ ਬਣਾ ਲੈਣਾ ਜੀ।
ਇੱਥੇ
ਹਾਂਜੀ ਹਾਂਜੀ,
ਚਲੋ ਕੋਈ ਗੱਲ ਨਹੀਂ, ਬੁਲਾ
ਠੀਕ ਹੈ। ਵੀ ਇਹ ਜਿੱਕਣਾ ਹੁਣ ਆਹ ਬਣਾਉਣਾ ਕਿੰਨੇ, ਇਹਦੇ ਵਿੱਚ ਪਾਣੀ ਦੀ ਪੂਰਤੀ ਹੁੰਦੀ ਕਿ ਨਹੀਂ ਹੁੰਦੀ?
ਹੁੰਦੀ ਹੈ ਜੀ।
ਸੈਂਟਰ ਵਾਲੇ।
ਇਹ 'ਚ ਵੀ ਪੂਰਤੀ ਹੁੰਦੀ ਹੈ।
ਹਾਂਜੀ, ਇਹ ਤਕਰੀਬਨ ਆਪਾਂ ਜੇ ਦੇਖੀਏ ਜੀ ਤਾਂ ਪੰਜ ਕੁ ਫੁੱਟ ਲੰਬਾ ਕਰ ਲੈਣਾ ਜੀ।
ਅੱਛਾ ਜੀ, ਇਹ ਆਪਾਂ ਜਿਹੜੀ ਸੈਂਟਰ ਰੱਖਣਾ ਆ ਚੀਜ਼।
ਹਾਂਜੀ, ਇਹ ਤੋਂ ਮੈਂ ਕਹਿੰਦਾ ਇਹਨੂੰ ਸੈਂਟਰ 'ਚ ਲੈ ਲੈਂਦੇ ਆ ਜੀ, ਦੋ ਕੁ ਫੁੱਟ ਪਰਾਂ ਕਰ ਲੈਂਦੇ ਜੀ
ਇਹ ਤੋਂ ਇੱਧਰਲੇ ਪਾਸੇ ਬਣਾਉਣਾ। ਹਾਂ ਠੀਕ
ਹਾਂ,
ਹੋਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਦੱਸੋ ਕਿੰਨਾ ਰੱਖਣਾ?
ਦੋ ਕੁ ਫੁੱਟ ਪਰਾਂ ਕਰ ਲਾਂਗੇ, ਤਿੰਨ ਕੁ ਫੁੱਟ ਇੱਧਰ ਨੂੰ ਆ ਜਾਊਗਾ ਜੀ।
ਆ ਪੜ ਫਿਰ ਮੀਟਰ ਦੇਖ ਕਿਆ ਕਹਿੰਦਾ ਹੈ।
ਆ ਫੜ ਲਓ, ਪੰਜ ਫੁੱਟ ਕਰਨਾ, ਛੇ ਫੁੱਟ ਕਰਨਾ?
ਪੰਜ ਫੁੱਟ ਤਿਆਰ ਕਰਨਾ ਅੰਦਰ, ਪੰਜ ਫੁੱਟ ਬਸ ਸਾਢੇ ਪੰਜ ਦੀ ਰੱਖ ਲੈ।
ਹਾਂਜੀ ਹਾਂਜੀ,
ਉਹ ਆ ਕਿਆ ਕਰੀ ਜਾਂਦਾ, ਇਹ ਤਾਂ ਢਾਈ ਹੈ।
ਬੈਠੇ ਨੂੰ।
ਢਾਈ ਆਉਂਦਾ, ਪੰਜ ਪੰਜ ਸੈਂਟਰ
ਜਾਣ ਦੋ ਜੀ, ਜਾਣ ਦੋ ਜੀ, ਹੋਰ ਹੋਰ ਜਾਣ ਦੋ ਜੀ ਵੀ।
ਤਿੰਨ, ਹਾਂ, ਸਾਢੇ ਪੰਜ, ਸਾਢੇ ਪੰਜ ਕਰ।
ਤਿੰਨ
ਅੱਛਾ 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 ਅੱਛਾ, ਤਾਂ ਸੈਂਟਰ ਲਗਾ ਲੈਣਾ। ਠੀਕ ਹੈ, ਓਕੇ ਓਕੇ, ਠੀਕ ਹੈ।
ਪੰਜ ਫੁੱਟ ਕਰਨਾ ਆ ਸੈਂਟਰ ਦਾ।
ਹਾਂਜੀ।
ਇਹ ਪੰਜ ਫੁੱਟ ਦਾ ਅੰਦਰ ਅੰਦਰ ਦਾ ਸੈਂਟਰ ਆ। ਤਾਂ ਤੇਰਾ ਸੈਂਟਰ ਹੋ ਗਿਆ, ਇਹ ਤਾਂ ਦਿਖਦਾ ਹੀ ਹੈ। ਇੱਥੇ ਲੱਗੀ ਨਿਸ਼ਾਨੀ
ਆ ਦੇਖੋ, ਆ ਪੰਜ ਫੁੱਟ ਇੱਥੇ ਹੋਊਗਾ।
ਲਾ ਭਾਈ। ਹਾਂ, ਉਧਰ ਢਾਈ ਉਧਰ ਨੂੰ ਮਿਲਦੇ ਬਸ, ਪਰਲੇ ਪਾਸੇ ਨੂੰ ਗੱਲ ਖਤਮ ਹੋ ਗਈ।
ਉਹ ਉੱਥੇ ਉੱਤੇ ਉੱਤੇ।
ਤੇ ਚੜਾਈ ਉੱਥੇ ਤੇ ਪੰਜ ਹੋ ਜਾਣਾ।
ਹਾਂ,
ਹਾਂ, ਸਹੀ ਗੱਲ।
ਯਾ
ਇੱਥੇ ਬਣ ਜਾਏਗਾ।
ਇੰਨਾ ਚ ਬੱਚਾ ਬਣੂ ਉਚਾਈ ਚ ਬੱਚੇ ਜੀ, ਇਹਦੇ ਇਹਦੇ ਹਿਸਾਬ ਗੱਲ ਬਣੂਗੀ ਨਾ ਕਿ ਇਹ ਉੱਚੀ ਚੱਕਣੀ ਉੱਪਰੋਂ ਐ ਟੀ ਬਣਾ ਕੇ ਪਾਉਣਾ ਆਪਾਂ ਨੇ
ਹਾਂ ਹਾਂ
ਇਹ ਟੀ ਬਣਾ ਕੇ ਕਰ ਲੈਣੀ ਜੀ ਆਪਾਂ ਉੱਪਰ।
ਦੇਖੋ ਕਿੰਨਾ ਚੌੜਾ ਕਿੰਨਾ ਕਰਨਾ ਜੀ,
ਹਨਾ,
ਹਾਂਜੀ,
ਚੌੜਾ
ਵੀ ਇੱਥੇ ਤੇ ਇੱਥੇ ਤੇ ਆਪਾਂ ਮੋੜ ਪਾ ਕੇ ਆਏ, ਇੱਥੇ ਤੇ ਐ ਗਿਰਦਾ ਕਰ ਲੈਣਾ ਹਨਾ।
ਉੱਚਾ ਉੱਚਾ ਚੱਕਣਾ ਪੈਣਾ ਜੀ। ਹਾਂ ਹਾਂ,
ਦੋ ਤਿੰਨ ਫੁੱਟ ਅੰਦਰ,
ਚੌੜਾ।
ਪਰ ਇੱਕ
ਹਾਂਜੀ
ਉੱਚਾ ਚੱਕਣਾ।
ਇੱਕ
ਹਾਂਜੀ ਹਾਂਜੀ
ਤਿੰਨ ਫੁੱਟ ਤਿੰਨ ਫੁੱਟ ਚੌੜਾ ਕਰਨਾ
ਇੱਕ ਚੀਜ਼ ਹੋਰ ਵੀ ਕਰਨੀ ਪੈਣੀ ਤੈਨੂੰ, ਤੂੰ ਪਾਣੀ ਇੰਨਾ
ਹਾਂਜੀ।
ਚੌੜਾ।
ਕਿੱਕਣਾ ਭਰੂੰਗਾ ਤੂੰ ਉਹਦੇ ਵਿੱਚ ਵੀ ਜਿਹੜਾ ਡੰਗਰ ਦਾ ਮੂੰਹ ਹੀ ਨਾ ਜਾਵੇ ਥੱਲੇ ਤੱਕ, ਬਾਰ-ਬਾਰ ਤੈਨੂੰ ਕੱਢਣਾ ਪੈਣਾ ਫਿਰ ਉਹ।
ਅਸੀਂ ਉਹ ਕਰ ਦੇਣਾ, ਮੈਂ ਮੈਂ ਵੀ ਨਹੀਂ ਨਹੀਂ ਮੈਂ ਆਪੇ ਕਰ ਦੇਣਾ,
ਨਹੀਂ, ਮਤਲਬ ਉੱਚਾ ਤਾਂ ਫਿਰ ਫੁੱਲ ਟੀਮਾ ਨਹੀਂ ਕਰਨਾ ਜੀ, ਆਪਾਂ ਖੁੱਲੀ ਟਾਈਪ ਕਰ ਲੈਣਾ ਜੀ, ਖੁੱਲੀ ਟਾਈਪ ਕਰ ਲੈਣਾ।
ਅੱਛਾ, ਖੁੱਲੀ ਟੱਪ ਉੱਪਰ।
ਉਹ ਲੈਵਲ ਕਰ ਖੋਲੀ ਦਾ ਨਾ ਕਰ।
ਹਾਂਜੀ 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 ਤਿੰਨ ਫੁੱਟ ਹੋ ਜਾਊਗਾ ਜੀ।
ਤਿੰਨ ਫੁੱਟ ਚੌੜਾ ਕਰ ਦੀ ਉਹਦਾ, ਤਿੰਨ ਫੁੱਟ ਮੈਂ ਠੀਕ ਆ।
ਹਾਂਜੀ ਹਾਂਜੀ।
Thank you match.
Thank you much.
Okay.
Political science.
ਨਹੀਂ ਮਿੱਟੀ ਤੂੰ ਕਾ ਬਲੋਚ ਬੱਚੇ ਬਣਾਏ ਮੈਂ ਬਹੁਤ ਬੱਚੇ ਬੰਮੀ ਨਾਲ ਲਗਾ
ਹਾਂ ਅੱਛਾ,
ਡੂੰਘਾਈ ਤਾਂ ਆਪਾਂ ਆਪਾਂ ਮਤਲਬ ਵੀ ਦੋ ਕੁ ਫੁੱਟੇ ਕਰਨੀ ਹੈ ਜੀ।
ਪਹਾੜ।
ਬਸ ਠੀਕ ਹੈ।
ਹਾਂਜੀ ਹਾਂ।
ਬਸ ਠੀਕ ਆ। ਆ ਦੇਖੋ ਇੱਥੇ ਦੋ ਫੁੱਟ ਉਹਦਾ ਲੈਵਲ ਲੈ ਲੂੰਗੇ ਆ ਡੰਗਰ ਦਾ
ਨਹੀਂ ਕਰੀ ਕਰੀ ਦੋ ਦੋ ਫੁੱਟ ਦਿਖਾਈ ਥੱਲੇ ਤੇ, ਦੋ ਫੁੱਟ ਹੋ ਗਈ। ਹਾਂ ਅੱਛਾ, ਫਿਰ ਇਹਦਾ ਮਤਲਬ ਥੱਲੇ ਫੁੱਟ ਉਹ ਕਰਨਾ ਪੈਣਾ ਆਪਾਂ ਨੂੰ, ਪਰ ਉਹ
ਇੱਥੇ ਆ।
ਆਪਾਂ ਉੱਪਰ ਤਾਂ ਆਪਾਂ ਬਾਪੂ ਜੀ, ਉੱਪਰ ਤਾਂ ਆਪਾਂ ਚਾਰ ਫੁੱਟ ਕਰ ਲੈਣਾ ਜੀ ਘੱਟੋ ਘੱਟ, ਤਿੰਨ ਸਾਢੇ ਤਿੰਨ ਫੁੱਟ ਜੀ ਉਚਾਈਆਂ ਬੂਟੇ ਫਿਰ ਹੋਰ।
ਊਂ ਵੀ ਗਰਦਨ ਉੱਚੀ ਆਣੀ ਹੈ। ਨਹੀਂ ਉਹ ਇੰਨੀ ਉੱਪਰ ਡੰਗਰ ਨੇ ਵੀ ਖੜਨਾ ਕਿ ਐਂ ਕਰੂ ਡੰਗਰ ਕਿਆ ਕਰੂਗਾ?
ਇੱਕ ਮਿੰਟ, ਆ ਦੇਖੋ,
ਮੈਂ ਉਹੀ ਬਾਪੂ ਤੁਹਾਨੂੰ ਕਹਿੰਦਾ ਵੀ ਆਪਾਂ ਉਚਾਈ ਤਾਂ ਤਿੰਨ
ਇੱਕ ਦਾ
ਖੁੱਲੀ ਵਾਲਾ ਹਿਸਾਬ ਦੇਖ ਹੋਣਾ ਹੈ ਤੇਰਾ।
ਆ ਦੇਖੋ
ਖੁੱਲੀ ਕਿੰਨੀ ਹੈ?
ਮਾੜਾ ਜਿਹਾ ਖੁੱਲਾ ਵੀ ਬਣਨਾ ਚਾਹੀਦਾ।
ਆ ਖੁੱਲੀ ਤਾਂ ਸਹੀ ਹੈ, ਢਾਈ
ਦੋ ਫੁੱਟ।
ਨਹੀਂ
ਢਾਈ ਉਹ ਇੱਕ ਲਿਖੇ ਦਾ ਅਰੇ ਇਹਦਾ ਬਥੇਰਾ ਹੋਇਆ
ਢਾਈ ਰੱਖੋ। ਹਾਂਜੀ
ਇਹ ਪਤਾ ਸਾਢੇ ਤਿੰਨ ਇੰਚ ਹੀ ਆ, ਤਿੰਨ ਫੁੱਟ ਸਾਢੇ।
ਗਰਦਨ ਤਾਂ ਸਵਾ ਦੋ ਯਾਰ, ਸਵਾ ਦੋ ਰੱਖ ਬਸ ਤੂੰ, ਸਵਾ ਦੋ ਉਹਦੀ ਉਚਾਈ ਹੋ ਜਾਣੀ ਹੈ ਬਾ, ਉਹਦੇ ਵਿੱਚ ਦੋ ਫੁੱਟ ਨਹੀਂ ਡੂੰਘਾ ਜਾ ਹੋਣਾ ਤੇ ਡੇਢ ਫੁੱਟ ਤੇਰੀ ਡੂੰਘਾਈ ਹੋਊਗੀ ਹੁਣ,
ਹਾਂ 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 ਲੰਗਰ ਪਤਾ ਖੁੱਲੀ ਬਣਾਉਣੀ ਮਿਸਤਰੀ ਨਹੀਂ ਆਉਂਦੇ।
ਹਾਂਜੀ ਹਾਂ
ਡੇਢ ਫੁੱਟ ਡੂੰਘਾਈ ਹੋਣੀ, ਬਹੁਤ ਪਾਣੀ ਆ ਜਾਂਦਾ ਇਹਦੇ ਵਿੱਚ।
ਆ ਲਓ, ਇੱਥੇ ਆ ਜਾਣਾ ਜੀ, ਇੱਥੇ ਆ ਜਾਣਾ, ਹਾਂ ਇੱਥੇ ਆ ਜਾ।
ਹਾਂ ਇੱਥੇ ਆ ਡੇਢ ਫੁੱਟ ਡੂੰਘਾਈ ਕਰੀ, ਉਹ ਉੱਥੇ ਦੇਖੀ ਡੇਢ ਫੁੱਟ ਉੱਪਰ ਤੇ ਡੂੰਘਾਈ ਕਰੀ, ਡੇਢ ਫੁੱਟ ਉੱਪਰ ਤੇ, ਉੱਪਰ ਤੋਂ ਡੇਢ ਫੁੱਟ ਥੱਲੇ ਨੂੰ ਦਿਖਾਈ।
ਹਾਂ ਉਹਦੇ ਲੈਵਲ 'ਚ। ਹਾਂ ਉਹਦੇ ਥੱਲੇ ਹਾਲੇ ਇੱਕ ਮਿੰਟ ਖੜ, ਇੱਕ ਮਿੰਟ, ਇੱਕ ਮਿੰਟ ਖੜਤਾ ਜਾਓ।
ਉਹ ਉਹ ਨਿਸ਼ਾਨ ਪਰ ਤੇ, ਉਹ ਨਿਸ਼ਾਨ ਤੇ ਆ ਤੇਰਾ ਮੇਨ ਨਿਸ਼ਾਨ ਹੈ, ਆ ਮੇਨ ਹੈ।
ਹਾਂ ਸਵਾ ਤਿੰਨ ਫੁੱਟ ਆ, ਸਵਾ ਤਿੰਨ, ਹਾਂ ਸਵਾ ਦੋ
ਹਾਂ ਦੋ ਸਵਾ ਦੋ ਹੈ, ਉਰੇ ਤੇ ਡੇਢ ਕਰੀ ਅੰਦਰ ਥੱਲੇ ਨੂੰ ਡੇਢ ਸਟੈਂਡਰਡ ਸਾਈਜ਼ ਬਣਿਆ ਬਸ ਤੁਹਾਡਾ ਖੁੱਲੀ ਦਾ ਹੈ ਨਾ, ਬਿਲਕੁਲ ਸਹੀ।
ਹਾਂਜੀ ਹਾਂਜੀ
ਚੱਲ ਡੇਢ ਫੁੱਟ ਇੰਨਾ ਹੋਣਾ ਬਸ, ਇੰਨਾ ਡੂੰਘਾਈ ਬਸ ਠੀਕ ਬਹੁਤ ਹੈ।
ਇੱਥੇ ਆ।
ਇੰਨਾ ਕਿ ਥੱਲੇ ਦੋ ਇੱਟਾਂ ਲੱਗੀਆਂ ਥੱਲੇ,
ਹਾਂਜੀ ਹਾਂ
ਹਾਂ
ਬਹੁਤਾ ਡੂੰਘਾ ਜਾਣਾ ਨਹੀਂ ਨਾ ਜਾਨਵਰ ਨੇ ਥੱਲੇ ਨੂੰ।
ਹਾਂ ਕੋਈ ਪਤਾ
ਨਹੀਂ ਉਹਨੇ ਜੇ ਪਾਣੀ ਮੰਨ ਲਾ ਵੀ ਪਾਣੀ ਘਟ ਗਿਆ, ਉਹਨੇ ਛਾਤੀ
ਹਾਂਜੀ ਹਾਂ
ਹਾਂ ਠੀਕ।
ਮਾਰਨੀ ਗੱਲ ਤੇਰੀ ਇਹਦੀ ਗੱਲ, ਉਹ ਛਾਤੀ ਵੱਜੂਗੀ ਫਿਰ ਕੰਮ ਖਰਾਬ ਹੋਊਗਾ ਉਹਦਾ।
ਹਾਂ ਹਾਂ ਜੀ।
ਜੇ ਛੇ ਫੁੱਟ ਤਿੰਨ ਫੁੱਟ ਉਹਦਾ ਕਰ, ਤਿੰਨ ਫੁੱਟ ਜਿੰਨਾ ਚੌੜਾ ਕਹੂਗਾ ਉਨਾ।
ਹਾਂਜੀ। ਉਹ ਚਲੋ ਫੁੱਟ ਲੰਬਾਈ ਤਾਂ ਫੁੱਟ ਖੰਡ ਜਿੱਦਾਂ ਮਰਜ਼ੀ ਬਣਾ ਲਓ
ਫੁੱਟ
ਚਲੋ ਅੱਜ ਉਹਨੂੰ ਕਰ
ਜੀ।
ਖੰਡ ਫਿਰ ਮੌਕੇ ਦਾ ਬਣ ਜਾਂਦੀ ਹੈ।
ਸੁਧਾ ਦੂੰਗਾ ਕੋਈ ਗੱਲ ਨਹੀਂ। ਹਾਂ
ਇੰਨਾ ਕਿ ਆਪਾਂ ਗਾਂ ਵਾਲ ਕਰ ਲੈਣਾ ਜੀ ਉੱਧਰ।
ਇੱਕ ਇਹ ਹੈ, ਇੱਕ ਉੱਧਰ ਆ। ਆ ਜਾ ਹੋਰ ਦਿਖਾਵਾਂ ਤੈਨੂੰ।
ਮੈਂ ਮੈਂ ਬਣਾ ਦੂੰਗਾ, ਮਿਹਨਤੀ ਆ।
ਲੈ ਬਈ,
ਹੂੰ
ਮਿਸਤਰੀ ਹਾਂ ਦੂਏ ਮਿਸਤਰੀ ਨੂੰ ਮਿਲਾਉਣਾ ਇਹਦੇ ਨੂੰ ਕਰਨੀ ਆ।
ਆਇਆ ਬਾਈ ਪਹਿਲਾਂ।
ਅਕੜ ਜਾ, ਭੇਜਦੀ ਇੱਧਰ
ਆ ਗਿਆ ਨਿਬੇੜਦੀ ਇਹਨੂੰ, ਤੇਰੇ ਪੋਲੀਟੀਕਲ ਸਾਇੰਸ ਕਰ ਲੈਣਾ ਵਿਚਾਰੇ ਨੇ ਫਿਰ।
ਪਤਾ ਮੈਂ ਲੈਵਲ ਕਰੂੰਗਾ ਫਿਰ ਉੱਤੇ
ਆ ਜਾਓ ਤੁਸੀਂ ਵੀ।
ਹਾਂ ਲੈਵਲ ਸਾਰਾ ਲੈਵਲ ਕਰਕੇ ਹਾਂ ਲੈਵਲ ਕਰਨਾ ਕੰਮ, ਇਹ ਨਾ ਹੋਵੇ ਤੁੱਕਾ ਉਧਰ ਨੂੰ ਚਲੇ ਜਾਵੇ।
ਨੂੰ ਲੈਵਲ ਕਰ।
ਮੈਂ ਕਹਿੰਦਾ ਇੱਥਾ ਬਣਾ ਲਵੇ, ਮੈਂ ਕਿ ਇੱਧਰਲੇ ਪਾਸੇ ਲਾ
ਉਹੀ ਜਗ੍ਹਾ
ਦੇਖੋ
ਬਣਾ ਲੈਣਾ, ਉਹ ਢਾ ਲੈਣਾ ਆਪਾਂ।
ਉਹ ਜਿਹੜਾ ਉਹ ਤਾਂ ਲੈਣਾ, ਉਹ
ਉਹ ਦੇਖੋ ਚੈੱਕ ਕਰੋ ਬਹੁਤ
ਨਹੀਂ
ਮੈਂ ਇੱਧਰ ਲਾ
ਜ਼ਿਆਦਾ
ਮੇਰੀ ਗੱਲ
ਲਵਾਂ।
ਪਤਾ
ਸੁਣ, ਵਿਚਾਰਾ ਜਿਹੜਾ ਉਹ ਪਹਿਲਾਂ ਬਣਿਆ ਹੋਇਆ ਉਹ ਵੀ ਰਿਪੇਅਰ ਹੋ ਸਕਦਾ ਹੈ, ਉੱਤੇ ਖੁੱਲੂਗਾ ਕਿੱਧਰ ਨੂੰ ਇਹ?
ਕੰਧ ਤੇ ਲਾ ਕੇ ਲੋਟ ਨਹੀਂ ਆਉਂਦਾ।
ਉਹ ਵੀ ਖੋਲ ਦੂੰਗਾ, ਉੱਪਰ ਟੱਪਦਾ ਛਾਲ ਮਾਰ ਕੇ।
ਆ ਯਾਰ, ਇਹ ਦਾਦਾ ਕਹਿੰਦਾ ਨੌਜਵਾਨਾਂ ਨੂੰ ਫੇਲ ਕਰਦਾ ਫਿਰਦਾ।
ਆਦਰ ਉਹ ਵੀ ਸੁਣਦੀ ਫਿਰਦੀ ਬੈਠੀ।
ਕਿੱਧਰ ਨੂੰ ਖੁੱਲਣਾ ਹੈ?
ਨਾ ਨਾ, ਇੱਧਰ ਤੇ ਖੁੱਲਣਾ ਜੀ।
ਬੈਕ ਹੈ।
ਅੱਛਾ, ਚੱਲ ਚੱਲ ਚੱਲ, ਠੀਕ ਹੈ।
ਉਹ ਇਹ ਰੇੜਾ ਨਹੀਂ ਰੇੜ।
ਆਪ ਗਿਆ ਜੀ, ਇਹਨੂੰ ਰਿਪੇਅਰ ਹੋਣਾ ਜੀ।
ਚਲੋ ਮੈਂ ਆਪੇ ਬਣਾ ਦੂੰਗਾ, ਥੱਲੇ ਨਾ ਪਤਾ ਕਰਦਾ
ਇਹ ਪਟਣਾ ਪੈਣਾ ਜੀ।
ਨਹੀਂ ਜੇ ਅੱਛਾ, ਪਾਣੀ ਇੱਥੇ ਨੂੰ ਵੀ ਵੜ ਜਾਂਦਾ, ਇੱਧਰ ਨੂੰ ਵੀ।
ਪਾ ਕੇ। ਹਾਂ,
ਹਾਂ ਜੀ ਹਾਂ, ਸਾਰੇ ਪਾਸੇ ਨੂੰ ਵੜ ਜਾਂਦਾ ਜੀ।
ਓਹੋ, ਫੇਰ ਸਾਰੇ ਕੰਮ ਖਰਾਬ ਹੈ।
ਤੜਕ ਗਿਆ ਜੀ ਇਹ ਬਣਵਾਇਆ ਵਾ।
ਦਬ ਗਿਆ ਜੀ ਇਹ।
ਦਬ ਗਿਆ। ਆਪਾਂ ਚ ਬੱਚਾ ਇਹੀ ਬਣਾ ਦੂੰਗਾ, ਵਿੱਚ ਜਿਹੜਾ ਲੀਕ ਨਹੀਂ ਕਰੂਗਾ।
ਉੱਤੇ ਇੱਧਰਲੇ ਪਾਸੇ ਆ ਗਏ ਜੇ ਤੂੰ ਇੱਧਰ ਆ ਜਾ।
ਹਾਂ, ਉੱਥੇ ਫਿਰ ਐਂ ਕਰਨਾ ਪੈਣਾ, ਝੀਰੀ ਮਾਰ ਲਈਏ ਵਿੱਚ, ਝੀਰੀ ਮਾਰ ਕੇ ਵਿੱਚ ਏਦਾਂ ਹੋਣਾ, ਝੀਰੀ ਕਾ ਬਣਨਾ ਵਿੱਚ ਕੰਧ ਚ ਨੂੰ।
ਮਾਚੀ ਨਹੀਂ ਮਾਰਨੀ ਪੈਣੀ। ਹਾਂ, ਇਹ ਆਪਾਂ ਆਹ ਤੋੜ ਦੂੰਗੇ, ਆਹ ਤੋੜ ਦੂੰਗਾ, ਗੋਲਾ ਲਾ ਦੂੰਗਾ, ਲੀਕ ਨਹੀਂ ਕਰੂਗਾ।
ਹਾਂ, ਨਹੀਂ, ਆਹ ਕੰਧ ਤਾਂ ਤੇਰੀ ਠੀਕ ਹੈ ਯਾਰ।
ਨਹੀਂ ਆ ਫੜੀ ਸੂਤ।
ਹਾਂ,
ਇਹ ਨਾ ਉੱਚੀ ਬਣਾਉਣੀ ਹੈ?
ਨਹੀਂ ਨਹੀਂ,
ਨਾ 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 ਨਾ, ਆਹੀ ਠੀਕ ਹੈ ਬਸ।
ਇੰਨੀ ਕੋਈ ਤਾਰ
ਅੱਛਾ ਜੀ।
ਹੂੰ ਹੂੰ
ਸਿੱਧਾ ਐ ਆ ਅਜੋ ਕੋਈ ਤੋਸੇ ਸਾਈ
ਹੈ ਨਾ, ਇਹ ਆ ਲੈ।
ਹੂੰ।
ਪ੍ਰਧਾਨ ਕਹਿ ਪ੍ਰਧਾਨ
ਹਾਂ, ਪ੍ਰਤੋਸ਼ਨ, ਪਰਸ਼ੋਤਮ ਨੂੰ ਪ੍ਰਤੋਸ਼ਨ ਦੱਸਦਾ, ਪ੍ਰਤੋਸ਼ਨ ਬਾਈ ਪ੍ਰਧਾਨ। ਬਹੁਤ ਵਾਰ ਮੈਂ ਕਹਿੰਦਾ ਇਹਨੂੰ, ਮੇਰੇ ਨਾਂ ਤਾਂ ਲੈ ਸਿੱਧਾ ਕਹਿੰਦਾ ਨਹੀਂ, ਪ੍ਰਧਾਨ ਨੇ ਕਹਿੰਦਾ ਕਰਨਾ, ਕਹਿੰਦਾ ਮੈਂ ਪ੍ਰਤੋਸ਼ਨ ਦੱਸਦਾ ਪਰਸ਼ੋਤਮ ਨੂੰ।
ਦਾਦਾ ਤੇ ਮੈਂ ਕਹਿ ਰਹੇ ਸੀ
ਇੱਕ ਬੰਦਾ ਕਹਿੰਦਾ ਪ੍ਰਦੂਸ਼ਣ,
ਆ ਆਪਾਂ ਸਵਾਰ ਦੂੰਗਾ, ਇੱਕ ਹੀ ਸਵਾਰ ਦੂੰਗਾ।
ਮਹਾ ਬਹੁਤ ਪ੍ਰਦੂਸ਼ਣ।
ਹਾਂ,
ਹਾਂ, ਅਸੀਂ ਘਾਬਰਦੇ ਥੋੜੋ ਯਾਰ।
ਕੋਈ ਗੱਲ ਨਹੀਂ, ਘਬਰਾਓ ਤੁਸੀਂ, ਮੈਂ ਇੱਕ
ਜਦ ਤੂੰ ਆ ਗਿਆ ਹੁਣ, ਹੁਣ ਘਾਬਰਨਾ ਨਹੀਂ ਮੈਂ।
ਹਾਂ, ਹੁਣ ਕਿਆ ਕਰ ਬੰਨਾ ਹੁਣ?
ਹੁਣ ਕਿੱਥੇ? ਹੁਣ ਤਾਂ ਤਿੰਨ ਫੁੱਟ ਹੈ
ਹੁਣ ਨਹੀਂ ਘਾਬਰਦੀ।
ਹਾਂ ਬਸ ਅੰਦਰ ਅੰਦਰ
ਬਾਹਰ, ਬਾਹਰ ਅੰਦਰ ਅੰਦਰ ਢਾਈ ਰਹਿ ਗਿਆ।
ਬੜੀ ਸੱਤ ਇੰਚੀ ਆ।
ਉਹ ਢਾਈ ਛੇ, ਬਸ ਇੱਕੋ ਗੱਲ ਹੈ।
ਹਾਂ ਹਾਂ, ਹੋਰ ਰੱਬ ਦਾ
ਠੀਕ ਹੈ ਨਾ? ਹਾਂ, ਓਕੇ ਹੋ ਗਿਆ ਇਹ। ਹੁਣ ਤੂੰ
ਮੈਂ ਕਹਿੰਦਾ ਮੈਂ ਨਾ ਇੱਥੇ ਜਾਇਆ ਸੂਜਾ ਮੁੰਡਾ ਆਇਆ ਵਾ, ਉਹਦਾ ਕੰਮ ਤੋੜ ਭੰਨ ਦਾ ਬਹੁਤ ਆ।
ਹਾਂ ਫਿਰ
ਉਚਾਈ ਇਹਦੀ ਦੇਖੋ ਨਾ ਜੀ, ਕਿੰਨਾ ਤਿੰਨ ਫੁੱਟ ਹੈ ਜੀ ਉਚਾਈ ਉੱਪਰ ਤੋਂ
ਇਹ ਜਾਨਾ ਇੱਧਰ ਹੀ।
ਉਚਾਈ ਉਹ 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 ਵੀ, ਹਾਂ, ਉਹ ਵੀ ਦੇਖ ਲੈ,
ਅੱਛਾ ਜੀ,
ਬਾਹਰ ਤੇ। ਹਾਂ
ਖੜਨੇ ਨਾ ਨਾ ਤਿੰਨ ਨਹੀਂ ਹੈਗੀ, ਉਹੀ ਹੈ ਸਵਾ ਦੋ, ਉਹਦੇ ਵਾਲਾ ਹੀ ਹੈ ਸਮਝ।
ਹਾਂ ਜੀ ਹਾਂ ਬਾਈ, ਇੰਨਾ ਕੁ ਰੱਖ ਲੈਣਾ ਵੀ ਉਹਦੇ ਵਾਲੀ ਆਪਾਂ ਸਵਾ ਦੋ ਹੀ ਰੱਖ ਲੈਣਾ,
ਤੇ ਆਹ ਦੇਖ ਵਿੱਚ ਨੂੰ ਡੰਗਿਆਈ ਜਿਹੜੀ, ਇਹਦੇ ਫੁੱਟ ਵੀ ਨਹੀਂ, ਆਪਾਂ ਡੇਢ ਫੁੱਟ ਕਰਨ ਨੂੰ ਕਹਿੰਦੇ ਆ।
ਡੇਢ ਕੁ ਫੁੱਟ ਕਰ ਲਾਂਗੇ।
ਇੱਕ ਫੁੱਟ ਆ, ਇਹ ਡੂੰਘਾ ਕਰ ਦੂੰਗਾ,
ਡੇਢ ਫੁੱਟ ਕਰ ਦੋ ਜੀ।
ਹਾਂ
ਡੇਢ ਫੁੱਟ ਕਰਨਾ,
ਹਾਂ
ਡੂੰਘਾ ਕਰ ਦੂੰ ਥੱਲੇ ਨੂੰ।
ਡੇਢ ਫੁੱਟ ਹੋ
ਹਾਂ, ਡੂੰਘਾ ਕਰ ਦੇਣਾ।
ਹਾਂ ਜੀ, ਮਤਲਬ ਇਹਦੀ ਲੰਬਾਈ ਲੰਬੂਈ ਜ਼ਿਆਦਾ ਦੀ ਤਾਂ ਡੂੰਘਾਈ ਡੂੰਘੀ ਘੱਟ ਰੱਖੀ ਦੀ,
ਜਾਣਾ, ਪਾਣੀ ਵੱਧ ਭਰ ਜਾਣਾ। ਹਾਂ, ਉਹ ਵੀ ਕੱਢਣੀ
ਨਹੀਂ,
ਦਸ ਫੁੱਟ ਲੰਬਾ ਦਾ ਜੀ।
ਪੈਣੀ, ਜਾਨਵਰ ਵੀ ਜ਼ਿਆਦਾ ਹੋ ਜਾਣੇ ਉੱਪਰ
ਲਵਾਈ ਜ਼ਿਆਦਾ, ਲਵਾਈ ਬੜਾ
ਹਾਂਜੀ ਹਾਂਜੀ ਹਾਂਜੀ।
ਪੈਣਾ। ਹਾਂ
ਆ ਫੜ,
ਇਹਦੇ ਨਾਲ ਰੋੜੀ ਘੱਟ ਪਈ ਏ, ਨਹੀਂ ਫੁੱਟਣਾ ਨਹੀਂ ਤਾਂ ਇਹ।
ਮੈਨੂੰ ਪਤਾ, ਮੈਂ ਆਪੇ ਕਰ ਦੂੰ ਬਾਪੂ।
ਬਾਪੂ ਭਾਈ ਸਾਹਿਬ
ਵਿੱਚ ਲਾ ਬਾਈ।
ਹਾਂ, ਅੰਦਰ ਲਾ।
ਆਪਣਾ ਉਹ,
ਚਲੋ ਕੁੜਮਾ ਮੇਰੇ ਪੇ
ਹਾਂ ਹਾਂ,
ਹੁਣ ਆ ਆਪ।
ਚਲੋ ਰੱਬ ਨਾਲ ਸਾਢੇ ਨੌ ਆ ਜੀ।
ਸਵਾ ਕੁ ਨੌ, ਸਾਢੇ ਨੌ ਹੋਣਾ ਜੀ। ਸਾਢੇ ਨੌ ਜੀ।
ਨਹੀਂ, ਇੱਕ ਮਿੰਟ ਫੜੋ।
ਖੜੀ ਖੜੀ ਖੜੀ, ਆਹੀ ਤਾਂ ਬਸ ਭੈੜ ਆ ਸਾਡੇ ਚ, ਸਾਢੇ ਨੌ ਤੇ ਉੱਪਰ ਹੈ ਉਹ ਆ, ਬਸ ਉਹੀ ਗੱਲ ਹੈ, ਦੋ ਇੰਚ ਇੱਧਰ ਉੱਧਰ।
ਨੌ, ਹਾਂ ਹਾਂ, ਅੱਠ ਇੰਚੀ ਆ, ਨੌ ਫੁੱਟ ਅੱਠ ਇੰਚੀ।
ਹਾਂ,
ਹਾਂਜੀ ਹਾਂਜੀ।
ਅੱਛਾ, ਮੇਰੀ ਗੱਲ ਸੁਣ ਇੱਕ ਮਿਸਤਰੀ, ਇਹ ਇੱਥੇ ਤੱਕ ਆਹ ਕਰੈਕ ਹੋਈ ਹੋਈ ਹੈ, ਇੱਥੇ ਤੇ ਚੱਕ ਹੋ ਜਾਊਗਾ ਉੱਪਰ ਮੈਂ ਕਹਿੰਦਾ, ਕਿਉਂਕਿ ਥੱਲੇ ਦਾ ਉਹ ਹੈ, ਥੱਲੇ ਤਾਂ ਸਾਨੂੰ ਜ਼ਰੂਰਤ ਵੀ ਨਹੀਂ ਹੈਗੀ
ਕੋਈ ਮੈਂ ਚੱਕ ਦੇਣੇ। ਹਾਂ ਹਾਂ, ਤੇ ਬੱਚਾ ਸੀ ਚੱਕ ਕੇ ਹੀ ਲਿਆਂਦਾ ਪੁੱਤ, ਚੱਕ ਕੇ ਤੇ ਬੱਚਾ ਫੜ ਫੜ
ਚੱਕ। ਇਹ ਜੜ ਤੋਂ ਪਾਉਣ ਦੀ ਲੋੜ ਨਹੀਂ। ਇਹ ਇੱਥੇ ਜਿੱਥੇ ਜਿੱਥੇ ਤੇ ਆਪਾਂ ਨੇ ਉਹ ਕਰਨਾ ਨਾ, ਜਿੱਥੇ ਦੀ ਡੰਗਿਆਈ ਦੇਣੀ, ਡੰਗਿਆਈ ਕੋਲ ਤੇ ਚੱਕ ਲਿਆ ਇਹਨੂੰ ਸਾਰੇ ਨੂੰ,
ਲੈ, ਮੈਂ ਆਪੇ ਕਰ ਆਪ ਆਪ ਆਪੇ ਚੱਕ ਲੈਣਾ।
ਡੰਗਿਆਈ ਕੋਲ ਤੇ ਚੱਕ ਲਿਆ। ਹੈਂ, ਮੈਨੂੰ ਆਉਣਾ ਪੈਣਾ ਉਰੇ, ਮੈਨੂੰ ਲੱਗਦਾ ਲੇਬਰ ਕਰਨੀ ਪੈਣੀ ਤੇਰੇ ਨਾਲ।
ਉਹ ਨਹੀਂ, ਤੂੰ ਲੈਵਲ ਤੂੰ ਪੁਰਾਣਾ ਲੈਵਲ ਜੱਜ ਨਾਲ ਮੈਂ ਆ ਘਰ ਵਿੱਚ ਹੀ।
ਹਾਂ ਪੋਲੀਟੀਕਲ। ਆਜਾ, ਹਾਏ ਰੱਬਾ ਓਏ। ਚਲੋ ਬਈ, ਸਾਰੇ ਮੰਦਰ ਮੁੰਦਰ ਹੀ ਨਹੀਂ ਬਣਾਏ ਹੋਏ, ਆਲੇ ਦੁਆਲੇ ਮੰਦਰ ਹੋ ਗਏ ਹਨਾ।
ਨਿੱਕਾ ਮੰਦਰ ਪਤਾ ਰੋਪੜ ਜ਼ਿਲ੍ਹਾ ਕਿਹਨੇ ਬਣਾਇਆ?
ਸੌਰੀ, ਮੰਦਰ ਕਿਆ ਹੋ ਗਿਆ, ਗਲਤੀ ਹੈ ਸ਼ਬਦ ਦੇ ਵਿੱਚ ਮੇਰੇ ਤੇ।
ਮਸੀਤਾਂ ਹੋ ਗਏ।
ਮੰਦਰ ਬਣਾਤੇ, ਸਕੂਲ ਇਹਨੇ ਬਣਾਤੇ, ਹਸਪਤਾਲ ਇਹਨੇ ਬਣਾਤੇ। ਇਹਨੇ ਖਾਫਾ, ਇਹ ਖਾਸਾ ਵਾਲਾ ਵਾ ਕੰਮ।
ਹਾਂ, ਦੇਖੋ
ਇਹਨੇ ਕੋਈ ਚੀਜ਼ ਛੱਡਿਓ ਨਹੀਂ।
ਪਤਾ ਇਹ ਜ਼ਿਮੀਂਦਾਰ
ਛੱਡੀ ਨੇ ਬਣਾਤੇ, ਚਬੱਚੇ ਇਹਨੇ ਬਣਾ ਲੈਣੇ ਆ।
ਕਹਿ ਹਾਂ ਇਹ ਰੱਬ ਦਾ ਮਿਸਤਰੀ ਪਤਾ ਮੰਦਰ ਬਣਾਉਂਦਾ, ਮਿਸਤਰੀ ਦਾ ਮਿਸਤਰੀ ਦਾ ਨਾਂ ਚੱਲਦਾ।
ਰਹਿ ਗਿਆ ਗਿਆ ਹੁਣ। ਚੱਲ, ਤੈਨੂੰ ਕਿਹਨੇ ਦੱਸਿਆ ਫਿਰ ਐਡਰੈਸ? ਇੱਥੇ ਆ ਗਿਆ ਤੂੰ ਅੱਜ?
ਮੈਂ ਪੁੱਛਿਆ ਮਾਤੀ ਇੱਥੇ, ਹਾਂ, ਮੈਂ ਕਹਿੰਦਾ ਉੱਥੇ ਬਾਰੇ ਵੈਸ ਕੋਟੀ ਜਿਹੜਾ ਪਤਾ ਰਫਲ ਲੈ ਕੇ ਰੱਖਦਾ ਤਾ, ਯਾਦ ਨੂੰ ਲੰਬੜਦਾਰ ਯਾਦ ਨੂੰ
ਹਾਂ, ਸਾਡੀ ਧੀ ਉਰੇ। ਹਾਂ ਹਾਂ, ਅੱਛਾ, ਹਾਂ ਹਾਂ, ਅੱਛਾ ਅੱਛਾ, ਹਾਂ, ਚਾਚਾ
ਸਾਡਾ ਚਾਚਾ ਹੁੰਦਾ ਸੀ
ਕੌਣ ਦਾ?
ਦਾ ਇਹਨਾਂ ਦਾ ਇਹਨਾਂ ਦਾ ਚਾਚਾ ਜੀ ਤੇ।
ਗੁਰਨਾਮ
ਸਰਦਾਰ ਗੁਰਨਾਮ ਸਿੰਘ।
ਹਾਂ ਹਾਂ ਹਾਂ,
ਗੁਰਨਾਮ ਸਿੰਘ, ਉਹਦਾ ਮੁੰਡਾ ਬਾਹਰ ਆ ਕੈਨੇਡਾ ਚ।
ਅੱਛਾ,
ਇਹਨਾਂ ਨੂੰ ਤਾਂ ਇਹ ਪਹਿਲੇ ਹੀ ਭੇਜੀ ਆਈ
ਬਿੱਲਾ ਪਤਾ ਝੱਲੇ ਵਾਲਾ ਆ ਉੱਥੇ ਕਮਾਲਪੁਰ ਬਿੱਲਾ ਮੇਰਾ ਪੁੱਤ ਆ, ਸਾਰਾ ਕੰਮ ਤਾਂ ਮੈਂ ਕਰਿਆ।
ਹਾਂ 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 ਹਾਂ, ਬਿੱਲੇ ਨੂੰ ਜਾਣਦਾ, ਝੱਲੀ ਵਾਲੇ ਨੂੰ। ਅਰੇ, ਉਹਦੀ ਰਿਸ਼ਤੇਦਾਰੀ ਹੈਗੀ ਹੈ ਪਿੰਡ 'ਚ ਕੋਈ ਕਿਤੇ?
ਐ ਇੱਥੇ ਪਿਆ ਹੋਇਆ ਇਹਨਾਂ ਦੀ ਬਿੱਲਾ ਮੇਰਾ ਪੁੱਤ ਆ।
ਅੱਛਾ ਜੀ,
ਲੈ ਦੇਖ ਲਓ।
ਆ ਜਾ ਬਈ, ਆ ਜਾ, ਆ ਜਾ, ਆ ਜਾ।
ਐ ਚੱਲੇ ਮੈਂ ਗਿਰਦਾ
ਚਲੋ ਵੀ, ਚਲੋ ਕਰੋ ਜੀ ਮੈਂ
ਇਹ ਬਚਿੱਤਰ ਮਾਸਟਰ ਪਤਾ ਕਾਮਰੇਡ ਸੁਆ ਸੁਹਾਣਾ ਪਿੰਡ, ਸੁਹਾਣਾ ਪਿੰਡ ਸੰਤ ਚੌਧਰੀ ਉਹਦੇ ਮਾਨ ਰਾਜੇ ਵਿੱਚ ਰਿਸ਼ਤੇਦਾਰੀ ਸਾਡੀ।
ਹਾਂਜੀ ਹਾਂਜੀ ਹਾਂ, ਉਹਨਾਂ ਸਾਨੂੰ ਪੜਾਇਆ ਬਾਈ। ਉਹਦੇ ਕੋਲ ਮੈਂ ਪੜਿਆ ਪਤਾ। ਹਾਂ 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 ਹਾਂ, ਰਾਜੇ ਮਾਜਰ।
ਸੁਹਾਣਾ ਪਿੰਡ ਵੀ ਕੰਮ ਕਰਕੇ ਮੈਂ ਰਾਜੇ ਮੈਂ ਤੇ ਰਿਸ਼ਤੇਦਾਰੀ ਮੇਤੀ ਵਿਆਹ ਵੀ ਰਾਜੇ ਪੀਐਚਡੀ ਮੇਰੀ ਪਲਾ ਯੂਨੀਵਰਸਿਟੀ
ਠੀਕ ਠੀਕ ਹੈ।
ਜਾ ਕੋਈ ਲੈ ਆਉਂਗਾ।
ਕੈਨੇਡਾ ਬੈਠੀ ਧੀ ਮੇਰੀ।
ਹਾਂ
ਪਰਚੇ ਮੇਰੇ ਪੜ੍ਹੇ ਲਿਖੇ ਆ, ਐਮਏ ਤੋਂ ਘੱਟ ਨਹੀਂ ਬੱਚੇ।
ਤੇਰੇ ਬੱਟੇ ਡੰਡੀ ਨੇ ਦੇਖੀ ਹੁਣ ਮੈਂ ਇਹ ਨਾ ਕੰਨ ਦੇ ਫਰੀ
ਆਹ ਸਾਰੀ ਫਰੇਮ ਲਾਉਣੀ ਆ।
ਦੰਦੀ ਬਹੁਤ ਚੀਜ਼ ਹੈ ਨਾ।
ਇਹ
ਕੋਈ ਨਹੀਂ ਬਰੇ ਜਿਹੜੇ ਆਏ ਉਹਦੇ ਕੰਮ ਵਾਲੇ ਨੇ।
ਪਿੱਛੇ ਨਹੀਂ ਹੋਇਆ ਕਾਫੀ ਹੈਗਾ ਇੱਥੇ ਤਾਂ
ਇਹ ਇਹ
ਪਿੱਛੇ ਨਹੀਂ
ਇਹਦੇ ਆ ਵੀ ਲਾ ਹੋਊਗੀ ਹਨਾ,
ਦੋ
ਹੈ ਛਿੱਤਰ।
ਮੈਂ ਕਿਹਾ ਜਿਹੜੀ ਉਖੜੀ ਵੀ ਆ।
ਹਾਂ, ਛਿੱਤਰ ਇੱਧਰ ਫੜ, ਇੱਥੇ ਹੀ ਫੜ।
ਪੂਰੀ
ਹਾਂ, ਉਰੀ ਲਵਾ।
ਖਾਣਾ
ਹਾਂ,
ਪੂਰੀ ਲਾ ਦੋ। ਧਰਮ ਚਲੀਏ।
ਬਸ ਠੀਕ ਆ, ਉਰੀ ਲੱਗਣਾ।
ਹਾਂ,
ਛਿੱਤਰ ਇੱਕ ਸੱਤ ਫੁੱਟ, ਇਹ ਵੀ ਅਲੱਗ ਆ ਵਧੀਆ।
ਹੂੰ
ਦੇਖ ਲਓ ਤੂੰ ਕੋਲ ਹੋ ਕੇ ਤੂੰ ਵੀ ਜਾ ਕੇ।
ਅੱਛਾ,
ਇਹ ਦੀਦੀ ਆ ਜਾ, ਕੁਛ ਦੱਸ ਦੇ।
ਆ ਜਾ ਤੂੰ ਵੀ ਕੋਈ ਸਲਾਹ ਦੇ ਦੇ ਭਾਈ, ਫੇਰ ਕਹਿਣਾ ਤਾਂ ਆਹ ਕਰਨਾ ਤਾਂ ਉਹ ਕਰਨਾ ਤਾਂ।
ਮੈਂ ਤਾਂ ਹੀ ਤਾਂ ਦੀਦੀ ਨੂੰ ਕਿਹਾ ਵੀ ਤੁਸੀਂ ਥੋੜਾ ਜਿਹਾ ਦੱਸ ਦੇਖ ਮੜੇ।
ਲੈ ਲਿਓ ਕਾਪੀ ਮੜੀ।
ਇਹ ਵੀ ਹੋ ਜੂਗੇ ਵਿੱਚੇ ਕਵਰ ਹਨਾ।
ਹਾਂ, ਇਹਦਾ ਲੱਗ ਜਾਣਾ, ਇਹਨਾਂ ਦਾ ਲੱਗ ਜਾਣਾ।
ਅੱਛਾ ਜੀ।
ਉਹ ਤਾਂ ਫਰੇਮ ਵਾਲੀ ਬਣਾਉਣੀ ਹੈ।
ਕਿਹੜੀ ਕਹਿ ਤੇ ਜਸਮੀਨ, ਕਿਹੜੀ ਸਲਾਹ ਬਣਾਈ ਆ?
ਆਹ ਅਸੀਂ ਤਾਂ ਆਹੀ ਕਹਿੰਦੇ ਤੇ ਵੀ ਮਾਲਾ ਵਾਲੀ ਨਾਰਮਲ ਠੀਕ ਆ, ਵੀ ਉੱਪਰ ਦੋ ਬਣਾਣੇ, ਇੱਕ ਮਾਈਕ੍ਰੋਵੇਵ ਰੱਖਣ ਨੂੰ, ਇੱਕ ਏਅਰ ਫਰਾਇਰ ਰੱਖਣ ਨੂੰ ਹਨਾ, ਬਸ ਦੋ ਆ ਕਹਿੰਦੇ ਤੇ ਅਸੀਂ ਤਾਂ।
ਫਰੰਟ।
ਤੁਹਾਡੇ ਦੋ ਦੋ ਫੁੱਟ ਦੇ ਲਵਾ ਲਿਓ, ਦੋ ਫੁੱਟ ਇੱਧਰ ਲਵਾ ਲਿਓ, ਦੋ ਫੁੱਟ ਦੇ ਇੱਧਰ ਲਾ ਲਿਓ।
ਲਿਆ ਕੇ ਰੱਖਿਓ ਪੁੱਤ, ਚਿੱਟਾਂ ਲਿਆ।
ਦੋ ਫੁੱਟ ਦਾ ਇੱਧਰ ਆ ਗਿਆ, ਦੋ ਫੁੱਟ ਦੀ ਚਿਮਨੀ ਆ ਗਈ ਤੁਹਾਡੀ, ਦੋ ਫੁੱਟ ਦਾ ਫਿਰ ਉੱਧਰ ਬਕਸਾ ਆ ਜਾਣਾ। ਦੋ ਬਾਈ ਦੋ ਦੇ।
ਭਾਜੀ ਨੂੰ ਬੁਲਾ ਲਓ ਮੜਾ ਜਾ, ਫਿਰ ਰਵਿੰਦਰ ਨੇ ਕੁਐਸਚਨ ਕਰਨਾ, ਭਾਜੀ ਦੱਸ ਤਾਂ ਦਊਂਗੇ। ਵੈਸੇ ਤਾਂ ਵੀਡੀਓ ਦੇਖ ਲੈਣਾ। ਭਾਜੀ ਦੇ ਤੂੰ ਬਾਜ ਮਾਰ
ਨੂਰ ਦੇ ਪਾਪਾ।
ਆਇਓ ਤਾਂ ਮੜੇ ਦੇਖ ਲਓ ਕਿੱਦਾਂ ਕਰਦੇ ਆ। ਜੇ ਰਵਿੰਦਰ ਨੇ ਕੁਐਸਚਨ ਕਰਿਆ ਫਿਰ ਤੁਸੀਂ ਕਹਿ ਦਿਓ ਕੁਛ।
ਦੇਖੋ ਤੁਸੀਂ ਕੀ ਕਰਨਾ।
ਹੂੰ ਕਾਪੀ ਪੈਨ ਦੇ।
ਮੈਂ ਰਵਿੰਦਰ ਨੇ ਜੇ ਕੁਐਸਚਨ ਕਰਿਆ ਕਹਿ ਦਿਓ।
ਜਦੋਂ ਤੁਹਾਨੂੰ ਡਰਾਇੰਗ।
ਅਬ ਉਹ ਫੜ ਫੜਾਈ ਕਾਪੀ ਫੜ।
ਮੇਰੇ ਹੇਠਾਂ ਵਾਲੀ ਜਿਹੜੀ ਲੱਕੜੀ ਹੈ ਫੁੱਲੂਗੀ ਤਾਂ ਨਹੀਂ ਹੇਠਾਂ ਵਾਲੀ ਪਾਣੀ ਪੂਣੀ ਤੇ ਮਾੜੀ ਮੋਟੀ ਜਾਲ ਤੇ ਜਾਲ ਦੀ।
ਹਾਂ, ਇਹ ਸਾਨੂੰ ਕਾਫੀ ਜਾਣੇ ਨੇ ਵੀਡੀਓ 'ਚ ਵੀ ਕਮੈਂਟ ਕਰੇ ਆ, ਠੀਕ
ਹਾਂ,
ਹੂੰ
ਆ, ਵੀ ਲੱਕੜੀ ਦਾ ਨਾ ਲਵਾਓ, ਐਲੂਮੀਨੀਅਮ ਦਾ ਲਵਾ ਲਓ। ਅਸੀਂ ਕਿਸੇ ਦੇ ਦੇਖ ਕੇ ਵੀ ਆਏ ਆ, ਉਹਨਾਂ ਦੇ ਵੀ ਲੱਕੜੀ ਦਾ ਕੰਮ ਖਰਾਬ ਹੋ ਗਿਆ। ਹੁਣ ਤੁਸੀਂ ਬਾਕੀ ਦੱਸੋ।
ਵਿੱਚ ਵਿੱਚ ਕੋਕਰੇਚ ਬਹੁਤ ਹੁੰਦੇ ਕਹਿੰਦੇ ਉਹਦੇ ਵਿੱਚ
ਹੂੰ
ਲੱਕੜ ਜੇ ਫਿਰ ਫਿਕਸ ਹੋਣੀ ਆ ਉਹ ਤਾਂ, ਫਿਰ ਮੈਂ ਤਾਂ ਫਿਕਸ ਕਰਕੇ ਫਰੇਮ ਲਾ ਦੇਣੀ ਹੈ।
ਆ ਦੇਖੋ, ਭਾਜੀ ਦੱਸੋ ਮਾੜਾ ਜਿਹਾ।
ਨਹੀਂ, ਫਰੇਮ ਕਿੱਦਾਂ ਬਈ? ਫਿਰ ਐਲੂਮੀਨੀਅਮ ਦਾ ਲਵਾ ਲਓ ਫਿਰ, ਨਹੀਂ
ਫਰੇਮ
ਮੈਂ ਉਹੀ ਤਾਂ ਕਹਿਣੀ, ਇਹ ਕਹਿੰਦੇ ਵੀ ਲੱਕੜੀ ਤਾਂ ਠੀਕ ਆ, ਮੈਂ ਇਹ ਕਹਿੰਦੇ ਨਾ ਸਾਨੂੰ, ਅਸੀਂ ਤਾਂ ਕੁਛ ਨਹੀਂ, ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਵਧੀਆ ਕਿਹੜਾ ਉਹ ਸਾਨੂੰ ਦੱਸੋ।
ਲੱਕੜ ਨਾਲੋਂ ਫਿਰ। ਅੱਛਾ,
ਹੈ ਨਾ।
ਉਹ ਤੁਸੀਂ ਹੁਣ ਭਾਜੀ ਕਰਦੇ ਹੋ, ਤੁਹਾਨੂੰ ਜ਼ਿਆਦਾ ਇਹ ਪਤਾ।
ਹਾਂ, ਅਸੀਂ ਤੁਹਾਨੂੰ ਆਪਣਾ ਓਪੀਨੀਅਨ ਦੱਸਿਆ ਵੀ ਲੱਕੜ ਦਾ ਸਾਨੂੰ ਇੰਨੇ ਕੁ ਜਾਣੇ ਦਾ ਵੀ ਪੁਆਇੰਟ ਆਫ View ਏਦਾਂ ਦਾ ਮਿਲਿਆ, ਬਾਕੀ ਜਿੱਦਾਂ ਤੁਸੀਂ ਕਰਤਾ ਕਰਨਾ ਤਾਂ ਤੁਸੀਂ ਹੋ ਆ।
ਇੱਕ ਕਹਿੰਦੇ ਕੋਕਰੇਚ ਬਹੁਤ ਹੁੰਦੇ ਇਹਨਾਂ ਵਿੱਚ।
ਹੂੰ
ਫਿਕਸ ਵਾਲੇ ਤਾਂ ਆਉਣੀ, ਫਿਕਸ ਵਾਲੇ ਦੇ ਵਿੱਚ ਤਾਂ ਫਸ ਜੂਗੇ, ਫਿਕਸ ਹੋ ਜਾਣੇ ਨਾ ਬਾਹਰ ਤੇ ਹੀ ਫਿਕਸ ਕਰਨਾ, ਅੰਦਰ ਤੱਕ ਨਹੀਂ ਰਹਿਣੀ।
ਐ ਨਹੀਂ ਆਉਣੀ ਹੈ।
ਫਿਕਸ ਵਾਲੇ ਕਾਕਰੋਚ ਤਾਂ ਆਉਣਾ ਹੀ ਆਉਣਾ ਫਿਰ ਫਿਕਸ ਵਾਲਿਆਂ ਦੇ।
ਬਣਾ ਦਵਾਂ ਫਿਰ ਹੁਣ, ਪਹਿਲਾਂ ਉਹ ਗੱਡੀ ਚਲਾਉਂਦਾ
ਫਿਰ ਹੁਣ ਫਿਰ ਜੇ ਐਲੂਮੀਨੀਅਮ ਵਾਲੇ ਕਰਾਉਂਦੇ ਉਹਦੇ ਵਿੱਚ
ਜੀ ਚ ਮਰਜੀ ਲਾ ਲਓ, ਐਲੂਮੀਨੀਅਮ ਆਏ, ਐਲੂਮੀਨੀਅਮ ਗਲੂਗਾ ਨਹੀਂ ਤਾਂ ਤਾਂ ਕੋਕਰੇਚ ਤਾਂ ਉਹ ਚ ਵੀ ਆਉਂਗੇ ਆਉਂਗੇ।
ਹੂੰ
ਜਿਹੜਾ ਉਹ ਖਰਾਬ ਹੁੰਦੀ ਹੈ ਲੱਕੜੀ, ਮੈਂ ਉਹਦੀ ਗੱਲ ਕਰਦੀ ਆ, ਉਹ ਤਾਂ ਚਲੋ।
ਲੱਕੜ ਦੇ ਤਾਂ ਲੱਕੜ ਦੇ ਤਾਂ ਐਂ ਆ ਚੱਕਰ, ਮੈਂ ਥੱਲੇ ਧਰਤੀ ਨਾਲ ਲਾਉਣੀ ਆ ਲੱਕੜ ਤੋਂ ਪਤਾ ਧਰਤੀ 'ਚ ਪਾਣੀ ਲੱਗੂਗਾ, ਮਾੜਾ ਮੋਟਾ ਦਾ ਫਰਕ ਪਊਗਾ ਹੀ।
ਹਾਂ
ਹੂੰ ਹੂੰ
ਹਾਂ, ਫਿਰ ਮੈਂ ਉਹੀ ਕਹਿੰਦੀ ਆ ਵੀ ਜੇ ਥੱਲੇ ਐਲੂਮੀਨੀਅਮ ਲਗਾ ਲਈਏ, ਐਲੂਮੀਨੀਅਮ ਜੇ ਲੱਗਦੀ ਹੈ ਥੱਲੇ ਤਾਂ ਵੀ
ਨਹੀਂ, ਐਲੂਮੀਨੀਅਮ ਨਾਲ।
ਫਿਰ ਤੁਸੀਂ ਐਲੂਮੀਨੀਅਮ
ਫਿਰ ਐਲੂਮੀਨੀਅਮ ਲਵਾ ਲਓ ਥੱਲੇ।
ਫਿਰ ਜੇ ਐਦਾਂ ਕਰੀਏ ਥੱਲੇ ਐਲੂਮੀਨੀਅਮ ਲਗਾ ਕੇ ਉੱਪਰ ਲੱਕੜੀ ਦਾ ਲਗਾ ਲਈਏ, ਹਨਾ ਭਾਜੀ?
ਹਾਂ, ਉੱਪਰ ਲੱਕੜ ਦੇ ਲਾਉਂਦੇ ਆ, ਥੱਲੇ ਥੱਲੇ
ਹੋਰ ਹੋਰ
ਹਾਂ, ਇਹ ਠੀਕ ਹੈ ਨਾ।
ਐਲੂਮੀਨੀਅਮ ਲਾ।
ਥੱਲੇ ਵਾਲਾ ਹੁਣ ਜਿਹੜਾ ਪਾਣੀ ਪੂਣੀ ਵਾਲਾ ਫਿਰ ਉਹ ਚੱਕਰ
ਹੋਰ ਕਿਆ, ਫਿਰ ਪਾਣੀ
ਪਾਣੀ
ਹੀ ਨਹੀਂ।
ਪੂਣੀ ਲੱਗੂਗਾ,
ਪਾਣੀ ਆ।
ਜਿੱਕਣਾ ਤੁਸੀਂ ਪੋਚਾ ਪੂਚਾ ਲਾਉਣਾ, ਧੋਣਾ ਤਾਂ
ਫੁੱਲੂਗੀ ਤਾਂ ਨਹੀਂ।
ਹਾਂ ਹਾਂ ਹਾਂ।
ਫਿਕਸ ਵਾਲਾ ਨਹੀਂ ਉਹ ਜਿੱਕਣਾ ਮਤਲਬ
ਨਾਲੇ ਇੱਕ ਗੱਲ ਮੈਂ ਹੋਰ ਸਲਾਹ ਲੈਣੀ ਸੀ ਵੀ ਜਿਹੜੀ ਆਪਾਂ ਜੇ ਗੈਸ ਗੋਬਰ ਲਾਉਣਾ ਹੋਇਆ, ਫਿਰ ਜਿਹੜੇ ਪੈਪ ਪੂਪ ਪਾਣੇ ਹੋਏ ਫਿਰ ਰੱਖਣ ਪੈ ਜਾਊਗਾ ਕਿ ਉਹ ਕਰਨਾ ਪਊਗਾ ਬਾਅਦ ਚ ਫਿਰ ਦੁਬਾਰਾ ਚੱਕਰ?
ਪੈਪ ਪੈ ਜਾਣੀ ਉਹਦੇ ਉੱਧਰ ਦੀ ਪਰਲੀ ਸਾਈਡ ਤੇ ਆਉਣਾ, ਤੁਹਾਡੇ ਪਰਲੀ ਜਗ੍ਹਾ ਹੈਗੀ ਆਪਣੀ,
ਹੂੰ ਹੂੰ ਹੂੰ
ਹਾਂਜੀ।
ਉੱਧਰ ਦੇ ਇੱਥੇ ਦੇ ਉਹਨੇ ਮਾਰਨੇ ਬੈਕ ਮਾਰਨਾ।
ਝਰੀਆਂ ਮਾਰ ਕੇ ਉਹਦਾ ਵਿੱਚ ਹੋ ਜਾਣਾ।
ਹਾਂ, ਚਿਰੀ ਕਰਨ ਮਾਰਨੀ, ਉੱਥੇ ਤੇ ਬੈਕ ਮਾਰਨੀ ਆ ਬਈ, ਉਹਦੇ ਤੇ ਬੈਕ ਮਾਰ ਕੇ ਨੇ ਪੈਪ ਦੇ ਦੇਣੀ ਤੁਹਾਨੂੰ।
ਹੂੰ ਹੂੰ
ਤੇ ਇੱਕ ਗੱਲ ਹੋਰ, ਜਿਹੜਾ ਅਸੀਂ ਉਹ ਰੱਖਣਾ ਹੈ, ਕਿਆ ਕਹਿੰਦੇ ਹੁੰਦੇ ਆ ਆਪਣਾ ਏਅਰ ਫਰਾਇਰ, ਤੇ ਉਹ ਉਹਨੂੰ ਜਿਹੜੇ ਉੱਥੇ ਉਹ ਚਾਹੀਦੇ ਆ ਪਲੱਗ,
ਇੱਥੇ ਦੀ ਆ ਜਾਣੀ ਚਿਮਨੀ।
ਚਿਮਨੀ ਨੂੰ ਚਿ- ਚਿਮਨੀ ਨੂੰ ਆਹੀ ਪਲੱਗ ਜਾਣਾ।
ਹਾਂ, ਚਿਮਨੀ ਨੂੰ ਵੀ, ਚਿਮਨੀ ਨੂੰ ਤਾਂ ਆ।
ਉਹ ਦੂਏ ਦੂਏ ਪਲੱਗ ਤੁਹਾਡੇ
ਹਾਂ, ਉਹ ਕੁਐਸਚਨ ਕਰਨਾ ਚਾਹੁੰਦੀ ਆ ਮੈਂ।
ਉਹ ਤਾਂ ਇੱਕ ਤੌਰੀ ਆ ਜਾਣਾ ਇੱਧਰ।
ਫਿਰ ਓਨੀ ਲੰਬੀ ਤਾਰ ਕੇ ਉੱਥੇ ਤੇ ਐਂ ਪਾਉਂਗੇ, ਥੱਲੇ ਨੂੰ ਕਿੱਦਾਂ ਪਾਉਂਗੇ? ਮੈਂ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਉਹ ਦੇਖ ਕੇ। ਹਾਂ, ਆਹ ਦੇਖੋ ਦੀਦੀ ਵੀ ਇਦਾਂ ਹੀ ਕਹਿੰਦੇ ਆ ਵੀ ਅਸੀਂ ਤਾਂ ਹੀ ਤਾਂ ਸਪੈਸ਼ਲ ਉਹ ਕੱਪ ਬਣਵਾਉਣੇ ਆ ਵੀ ਉੱਥੇ ਅਹ, ਆਪਣਾ ਮਾਈਕ੍ਰੋਵੇਵ ਰਹੇ, ਵੀ ਸਾਨੂੰ ਚੱਕ ਕੇ ਕਿਤੇ ਹੋਰ ਨਾ ਲੈ ਕੇ ਜਾਣਾ ਪਵੇ, ਕਿਤੇ
ਚਲੋ ਉਹ ਤਾਂ ਫਿਰ ਕੋਈ
ਇੱਕ ਜਗ੍ਹਾ
ਪਲੱਗ।
ਗੱਲ ਨਹੀਂ, ਆਪਾਂ ਤਾਰ ਚੱਕ ਕੇ ਪਿੱਛੇ ਪਿੱਛੇ ਲੈ ਜੂਗੇ ਉਹਦਾ ਲਗਾ।
ਫਿਕਸ ਰਹੇ।
ਪਿੱਛੇ ਪਿੱਛੇ ਕਿੱਦਾਂ ਮਤਲਬ?
ਬੈਕ ਸਾਈਡ ਲੈ ਜੂਗੇ ਤਾਰ ਚੱਕ ਕੇ, ਉਰੇ ਪੋ ਅਲੱਗ ਲਾ ਲੂੰਗੇ ਆਪਾਂ, ਵਿੱਚ ਆਪਸ਼ਨ ਦੇ ਦੇਣਾ।
ਆਹੋ ਹਾਂ, ਇਹ ਹੋ ਸਕਦਾ।
ਆਹੀ ਹੋਣਾ ਹੁਣ, ਕਿਉਂਕਿ ਇੰਨਾ ਝਿਰੀ ਵੀ ਨਹੀਂ ਵੱਜਣੀ, ਟਾਈਲਾਂ ਲੱਗੀਆਂ ਪਈਆਂ।
ਸਹੀ ਗੱਲ ਆ।
ਉਹ ਜਗਣਾ ਪੁਆਇੰਟ ਆਪਾਂ ਨੂੰ ਪਹਿਲਾਂ ਰਖਾਉਣੇ ਪੈਂਦੇ ਆ, ਅਸੀਂ ਪਹਿਲਾਂ ਰਖਾਈ ਨਹੀਂ ਹੈਗੇ।
ਹੂੰ। ਆ ਉਹ ਕਿਤੇ
ਉਹ ਹਿਸਾਬ ਕਿਤਾਬ ਨਾਲ ਆਪਣੇ ਰਖਾਉਣੇ ਪੈਂਦੇ ਅੱਜ ਕੱਲ੍ਹ ਰੱਖ- ਰੱਖਦੇ ਆ ਵੀ ਇੱਥੇ ਜਿੰਨ ਇੱਥੇ ਮਾਈਕ੍ਰੋਵੇਵ ਆਉਣਾ, ਇੱਥੇ ਚਿਮਨੀ ਆਉਣੀ ਹੈ ਜਾਂ ਇੱਥੇ ਓਵਨ ਆਉਣਾ।
ਹੂੰ
ਚਿਮਨੀ ਦਾ ਤਾਂ ਚਲੋ ਸਰ ਜਾਣਾ,
ਹਾਂ, ਚਿਮਨੀ ਦਾ ਤਾਂ ਲੱਗਣਾ।
ਇੱਕ ਚੀਜ਼ ਦਾ ਤਾਂ ਸਰ ਜੂ, ਇੱਕ ਨੂੰ ਤਾਂ ਤਾਰ ਪਾਣੀ ਓ ਪੈਣੀ ਹੈ।
ਹਾਂ, ਇੱਕ ਨੂੰ ਤਾਰ ਪਾ ਕੇ ਫਿਰ ਆਪਾਂ ਪਲੱਗ ਲਾ ਦੂੰਗੇ ਇਸ ਪਲੱਗ।
ਬਸ ਫਿਰ ਠੀਕ ਆ, ਸੋਲਿਊਸ਼ਨ ਹੋ ਜੂਦਾ ਨਾ।
ਹਾਂ, ਹੋ ਜਾਣਾ।
ਹੂੰ।
ਤੇ ਹੁਣ ਤੁਸੀਂ ਕਿੱਥੇ ਤੋਂ ਕਿੱਥੋਂ ਲੈ ਕੇ ਕਿੱਥੇ ਤੱਕ ਕਹਿੰਦੇ ਬਣਾਉਣ ਨੂੰ ਕੱਪਬੋਰਡ ਜਿਹੜੇ ਉੱਪਰ ਬਣਾਉਣੇ ਆ?
ਉੱਪਰ ਤਾਂ ਤੁਸੀਂ ਕਹਿੰਦੇ ਨਹੀਂ ਸਾਈਡਾਂ ਵਾਲੇ ਬਣਾਉਣੇ ਬਸ ਦੋ ਸਾਈਡਾਂ ਨਹੀਂ ਕਹਿੰਦੇ ਪਰ।
ਹਾਂ,
ਹਾਂ,
ਨਹੀਂ, ਉਹ ਮੈਂ ਤੁਹਾਨੂੰ ਕਹਿੰਦੀ ਆ ਵੀ ਜਿਹੜੇ ਉਹ ਦੋ ਤਾਂ ਬਣਾਉਣੇ ਬਣਾਉਣੇ, ਸਪੈਸ਼ਲ ਬਣਾਉਣੇ, ਬਾਕੀ ਵੀ ਤਾਂ ਬਣਾਉਂਗੇ। ਜਿਵੇਂ ਮਾਲਾ ਬਣਾਏ ਵੇ ਆ, ਉਵੇਂ ਗੱਲ ਕਰਦੀ ਆ ਮੈਂ।
ਅੱਛਾ ਅੱਛਾ,
ਕੱਲੇ ਉਹ ਦੋ ਹੀ ਨਹੀਂ ਬਣਾਉਣੇ ਹੈਗੇ, ਹੋਰ ਵੀ ਬਣਾਉਣੇ ਆ।
ਮੈਂ ਤਾਂ ਦੋ ਹੀ ਸੋਚਦਾ ਵੀ ਦੋ ਹੀ ਬਣਨੇ।
ਕਿ ਡੱਬੇ ਡੁੱਬੇ ਸੌ ਚੀਜ਼ ਰੱਖਣੀ ਨਾ ਵਿੱਚ ਫਿਰ।
ਹਾਂ, ਡੱਬੇ ਡੁੱਬੇ। ਇੱਕ ਗੱਲ ਹੋਰ ਮੈਂ ਕਹਿੰਦੀ ਸੀ ਵੀ ਜੇ ਇੱਧਰਲੀ ਸਾਈਡ ਉਹ ਬਣ ਜਾਣ, ਜਿਵੇਂ ਲੱਕੜੀ ਲਗਾ ਦਿੰਦੇ ਹੁੰਦੇ ਆਪਾਂ ਵੀ ਆਹ ਡੱਬੇ ਕਈ ਵਾਰ ਜ਼ਰੂਰਤ ਪੈਂਦੀ ਆ ਵੀ ਉਹਦੇ ਪਰ ਰੱਖ ਹੋ ਜਾਣ।
ਫਿਰ ਤੁਹਾਡੇ ਇੱਕ ਸਾਰ ਦੇ ਬਣਨੇ, ਪੱਲੇ ਲੱਗਦੇ ਵਧੀਆ ਲੱਗਣੇ।
ਜਿਹੜੇ ਸਲਿੱਪ ਜਿਹੀ ਲੱਗਦੀ ਜਿੱਦਾਂ ਲੱਕੜ ਦੀ,
ਹਾਂ ਹਾਂ, ਉਹ ਤਾਂ ਭਾਜੀ ਸਾਫ਼ ਸਲੇਪਾਂ, ਜਿਵੇਂ ਹੁਣ ਆਪਾਂ ਕੋਈ ਵੀ ਉਹ ਕੰਸਾਂ ਬਣਾ ਦਿੰਦੇ, ਕੰਸਾਂ ਚਾਹੀਦੀਆਂ, ਹੁਣ ਤਾਂ ਕੋਈ ਉਹ ਨਹੀਂ ਵੀ ਉਹ ਵੀ ਹੋ ਜੂ।
ਉਹਨੂੰ ਵੀ ਉਹਨੂੰ ਪੈ ਜਾਣੀ ਕਾਂਸਾਂ ਹੀ ਪਾਉਣੀਆਂ।
ਬਸ।
ਹਾਂ, ਉਹ ਤੁਹਾਨੂੰ ਨਾ ਬੁਰੀਆਂ ਲੱਗੀ, ਬਾਕੀ ਤਾਂ ਕੋਈ ਚੱਕਰ ਨਹੀਂ।
ਨਹੀਂ ਨਹੀਂ, ਸਾਨੂੰ ਨਹੀਂ ਬੁਰੀਆਂ ਲੱਗਦੀਆਂ।
ਹੂੰ।
ਤੁਸੀਂ ਹੁਣ ਕਹਿੰਦੇ ਇੱਥੇ ਤੇ ਲੈ ਕੇ ਉੱਥੇ ਤੱਕ ਕਹਿੰਦੇ ਆ ਤੁਸੀਂ ਬਣਾਉਣ ਨੂੰ?
ਹਾਂ, ਫਿਰ ਇੱਥੇ ਤੇ ਉੜਦੇ ਸ਼ੁਰੂ ਹੋ ਤੱਕ ਕਰਾਉਂਗਾ ਇੱਥੇ ਤੱਕ,
ਇੱਥੇ ਉਰੇ ਤੱਕ ਹੋਊਗਾ।
ਇੱਥੇ ਤੱਕ ਠੀਕ ਆ।
ਟੋਕਰੀ ਤੱਕ।
ਜੇ ਇਹ ਤੁਸੀਂ ਨਾ ਇੱਕ ਲਾਸਟ ਨਾ ਐਕਸਟਰਾ ਉਹ ਲਿਖ ਕੇ ਦਿਓ ਮੈਨੂੰ ਵੀ ਇਹਨਾਂ ਨੂੰ ਕਿੰਨੀ ਪਲਾਈ ਲੱਗਦੀ, ਕਿੰਨਾ ਕਿਆ ਲੱਗਦੀ, ਮੈਂ ਉਹਨਾਂ ਨਾਲ ਸਲਾਹ ਕਰ ਲੂੰਗੀ ਨਾ ਵੀ ਜੇ
ਇਹ ਤਾਂ ਟੋਕਰੀ
ਇਹਦੇ ਪਰ ਪਲਾਈ ਨਹੀਂ ਨਹੀਂ ਲੱਗਣੀ ਹੈਗੀ, ਘੱਟੇ ਲੱਗਣੀ ਦੀ ਸਿਰਫ ਪੱਲੀ ਲੱਗਣੀ ਇਹਦੇ, ਸਾਈਡਾਂ ਲੱਗਣੀ ਤੇ
ਤੁਸੀਂ ਕਿਹਾ ਨਹੀਂ ਸੀ। ਫਿਰ ਇਹਨੂੰ ਪਿੱਛੇ ਪਵਾਈਏ ਹੈ ਦੀਦੀ?
ਵਿੱਚੇ ਕਰ ਦੇਖ ਲਓ ਫਿਰ।
ਮੈਂ ਉਹੀ ਕਹਿ ਦੀਦੀ ਨੂੰ ਪੁੱਛ
ਪੈਣਾ ਵਿੱਚੇ ਆਂਟੀ, ਪੈਣਾ ਵਿੱਚੇ ਆ।
ਨਾ ਵਿੱਚੇ ਪਊਗਾ ਨਾ।
ਨਹੀਂ ਅਲੱਗ ਨਹੀਂ ਪੈਣਾ, ਅਲੱਗ ਚੰਗਾ ਨਹੀਂ ਲੱਗਣਾ ਕਿ ਕਣਾ ਭਾਂਡੇ ਤੁਹਾਡੇ ਓਪਨ ਚ ਫੇਰ ਨਹੀਂ ਚੰਗਾ ਲੱਗਣਾ।
ਕਹਿੰਦੀ ਵੀ ਇਹਨੂੰ ਵੀ ਵੀ ਜੇ ਇਹਨੂੰ ਵਿੱਚੇ ਪਵਾ ਲਈਏ ਪੁੱਤ ਬੇਟ, ਵੀ ਜੇ ਇਹਨੂੰ ਵਿੱਚੇ ਪਵਾ ਲਈਏ ਵਿੱਚੇ, ਫਿਰ ਵਿੱਚੇ ਪਾ ਦੋ।
ਵਿੱਚੇ ਠੀਕ ਆ, ਕਹਿੰਦੇ ਚੰਗੀ ਨਹੀਂ ਲੱਗਣੀ ਫਿਰ।
ਦੀਦੀ ਕਹਿੰਦੀ ਆ, ਹਾਂ ਆਮੋ
ਵਿੱਚ ਠੀਕ ਰਹੂਗੇ ਫਿਰ। ਹਾਂ,
ਲੈ ਮੈਂ ਲਿਆਂਦਾ, ਫਿਰ ਇਹ ਵਿੱਚ ਪਾਓ।
ਇੱਥੇ ਤਾਂ ਬਣ ਜਾਣਾ ਇਹ।
ਐਲੂਮੀਨੀਅਮ ਦਾ ਕਿੱਥੇ ਤੇ ਕਿੱਥੇ ਤੱਕ ਬਣਾਉਣਾ ਹੈ?
ਐਲੂਮੀਨੀਅਮ ਦਾ ਫਿਰ ਮੈਂ ਸਾਰੇ ਹੀ ਬਣਾਉਣਾ।
ਉਹ ਤਾਂ ਸਾਰੇ ਹੀ ਬਣੂਗਾ ਵੀਰੇ।
ਐਲੂਮੀਨੀਅਮ ਵਾਲੇ ਨੇ ਉੱਥੇ ਤੱਕ ਤਾਂ।
ਇੱਥੇ ਤੱਕ।
ਹਾਂ, ਉਹ ਪਰਾਂ ਬੰਦ ਕਰੂੰਗਾ, ਪਲਾਈ ਲਾਉਂਗਾ ਉਹ ਪਰਲੀ ਸਾਈਡ ਤੇ।
ਤੇ ਮੈਂ ਇੱਕ ਗੱਲ ਹੋਰ ਕਹਿੰਦੀ ਸੀ, ਐਲੂਮੀਨੀਅਮ ਦੇ ਵਿੱਚ ਜੇ ਆਪਾਂ ਇੱਕ ਇੰਨਾ ਕੁ ਬੜਾ ਪੋਰਸ਼ਨ ਬਣਾਉਂਦੇ ਆ, ਠੀਕ ਆ, ਜੇ ਉਹਦੇ ਵਿੱਚ ਥੱਲੇ ਸਟੈਂਡ ਰੱਖ ਦਈਏ ਆਪਾਂ, ਉਹ ਹੋ ਸਕਦਾ ਪੋਸੀਬਲ?
ਉਹ ਕੁਛ ਨਹੀਂ ਹੈਗਾ ਪੁੱਤ ਵਿੱਚ।
ਆਮ ਨਹੀਂ ਕਰ ਦੇਣੇ ਆ।
ਹਨਾ?
ਉਹਦੇ ਹੋ ਜਾਣੇ। ਹਾਂ, ਉਹਨੇ ਐਂਗਲ ਲਾ ਕੇ ਕਰ ਦੇਣੇ।
ਉਹ ਮੈਂ ਸਟੈਂਡ ਇਸ ਕਰਕੇ ਕਹਿੰਦੀ ਆ, ਆਹ ਤਾਂ ਚਲੋ ਮੇਰੀ ਮੇਰੀ ਸੋਚ ਹਲੇ ਮੈਂ ਘਰ ਦੇ ਨਾਲ ਪੁੱਛਿਆ ਨਹੀਂ ਵੀ ਜੇ ਇਹਨੂੰ ਤਾਂ ਬਾਹਰੇ ਕੱਢ ਦੂੰਗੇ, ਕਿਉਂਕਿ ਇੱਥੇ ਮੰਮੀ ਨਾਲ ਨੇ ਪੈਪ ਰਖਾਇਆ ਹੋਇਆ, ਠੀਕ ਆ?
ਠੀਕ ਹੈ,
ਜਿਵੇਂ ਹੁਣ ਆਟੇ ਦਾ ਢੋਲ ਹੋ ਗਿਆ, ਚੀਨੀ ਦਾ ਢੋਲ ਹੋ ਗਿਆ, ਵੀ ਉਹ ਮੰਮੀ।
ਆਹ ਪਿਆ ਪੈਪ ਵੀ ਤਾਂ ਬਾਹਰ ਬਾਹਰ ਤੇ ਆਇਆ ਵਾ,
ਬਸ ਠੀਕ ਹੈ।
ਹਾਂ
ਉਰੇ ਵੀ ਹੋਣਾ ਹੇਠਾਂ ਉਹ ਹੈਗਾ ਏ।
ਫਿਰ ਤਾਂ ਲੋੜ ਹੀ ਨਹੀਂ ਫਿਰ ਤਾਂ ਆਂਟੀ ਇੱਧਰ ਪਲੱਗ ਲੱਗ ਜਾਂਦੇ ਆ, ਬਾਹਰ ਦੀ ਤਾਰ ਹੀ ਤਾਰ ਪਈ ਜਾਂਦੀ।
ਮੰਮੀ, ਮੈਂ ਪਤਾ ਕਿਆ ਕਹਿੰਦੀ ਤੀ, ਅੰਨਾ ਕੁ ਆਪਾਂ ਨੇ ਬਾਕਸ ਬਣਾ ਲਿਆ, ਥੱਲੇ ਜੇ ਆਪਾਂ ਸਟੈਂਡ ਰਖਾਂਦੇ ਆ, ਹੁਣ ਜਿਵੇਂ ਹੁਣ ਆਪਾਂ ਨੇ ਆਟੇ ਦਾ ਢੋਲ ਧੋਣਾ ਵੀ ਪੈਣਾ ਆਪਾਂ ਨੂੰ, ਹਨਾ?
ਹੂੰ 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 ਖਿੱਚ ਗਲੇ, ਹਾਂ ਉਹ ਵੀ ਠੀਕ ਹੈ।
ਵੀ ਜੇ ਉਹਨੂੰ ਬਾਹਰ ਨੂੰ ਹੀ ਖਿੱਚ ਲਿਆ ਕਰੀਏ ਵੀ ਉਦਾਂ ਵੀ ਸਾਨੂੰ ਮਾੜਾ ਜਿਹਾ ਦੱਸ ਦੋ।
ਉਹ ਇਹ ਬਣਾ ਲੈਣਾ, ਐਲੂਮੀਨੀਅਮ ਵਾਲੇ ਨੇ ਬਣਾਉਣਾ ਉਹ।
ਅੱਛਾ।
ਨਮੂਨੇ ਨਾਲ ਬਣੇਗਾ
ਹਾਂ, ਉਹ ਐਲੂਮੀਨੀਅਮ ਵਾਲਾ ਬਣਾਊਗਾ।
ਹੂੰ ਉਹਦੇ ਵਿੱਚ ਜਿਹੜਾ ਸਟੈਂਡ ਆ ਉਹ ਸੈਪਰੇਟ ਲਿਆਉਣਾ।
ਜੇ ਆਪਾਂ ਹੇਠਾਂ ਖਿੱਚ।
ਉਸ ਟਾਈਮ ਨੇ ਵਿੱਚ ਹੀ ਆਪੇ ਬਣਾ ਦੇਣਾ, ਰੇੜੂ ਲਾਉਣੇ ਉਹਨੇ, ਰੇੜੂ ਲਾ ਕੇ ਨਿਕਲਦਾ ਕਰ ਦੂੰਗਾ।
ਅੱਛਾ, ਉਹਦਾ ਤਾਂ ਖਰਚਾ ਠੀਕ ਹੋਊਗਾ ਮੰਮੀ?
ਨਾ, ਉਹਦਾ ਖਰਚਾ ਜਾਇਜ਼ ਆਉਣਾ।
ਜਾਇਜ਼ ਹੋਊਗਾ। ਦੋ ਬਣਾਉਣੇ ਪਏ ਉਹ, ਇੱਕ ਚੀਨੀ ਨੂੰ, ਹਨਾ ਮੰਮੀ, ਇੱਕ ਉਹਨੂੰ।
ਹੂੰ
ਉਹਦੇ ਸਿਕਸਰ ਲੱਗਣੇ, ਸਿਕਸਰ ਲਾ ਕੇ ਵਿੱਚ ਵੜਦੀ ਕਰ ਦੂੰਗੀ, ਜਿਹੜੀਆਂ ਪਾ ਦੂੰਗਾ।
ਬਾਕੀ ਤਾਂ ਨਾਰਮਲ ਚਾਹੀਦੇ ਸਾਨੂੰ, ਕੋਈ ਹੋਰ ਨਾ ਉਹ ਨਹੀਂ ਚਾਹੀਦਾ।
ਇਹ ਜ਼ਰੂਰੀ ਚਾਹੀਦੀ ਬਸ ਚੀਜ਼ ਵਾਰ ਵਾਰ ਫਿਰ ਖਿੱਚਣਾ ਢੋਲ ਹੇਠਾਂ ਧਰਤੀ ਗਿਆ ਤੇ ਫਿਰ ਝਰੀਟਾਂ ਪੈਂਦੀਆਂ ਨਾ। ਹੁਣ ਇਹਦੇ ਹੇਠ ਵੀ ਇਸੇ ਗੁੱਤਾ ਰੱਖਿਆ ਵਾ।
ਆਹੋ, ਜਿੱਦਾਂ ਭਾਰੀਆਂ ਭੂਰੀਆਂ ਚੀਜ਼ਾਂ ਜਿੱਦਾਂ ਕੋਈ ਖਿੱਚਣ
ਹਾਂ,
ਐਦਾਂ ਕਹਿੰਦੇ ਆ, ਹਾਂ।
ਖੁੱਚਣ ਵਾਲੀ ਉਹ ਤਾਂ ਫਿਰ ਉਹੀ ਟਰੋਲੀ ਚਾਹੀਦਾ ਖਿੱਚਣ ਵਾਲੀ।
ਇਹ ਤਾਂ ਪੈ ਜਾਣਾ ਐਲੂਮੀਨੀਅਮ ਵਾਲੇ ਨੇ ਪਾ ਦੇਣਾ।
ਹੂੰ
ਤੇ ਇੱਕ ਅੱਧੇ ਵਿੱਚੋਂ ਉਹ ਵੀ ਬਣ ਜਵੇ ਜੀ।
ਹਾਂ, ਉਹਨੇ ਐਲੂਮੀਨੀਅਮ ਵਾਲੇ ਜੋ ਘੱਟ ਪੈਣਾ, ਉਹਨੇ ਨਾ ਬਣਾ ਕੇ ਨਾ ਲਾ ਕੇ ਐਂਗਲ ਜਾਂ ਲਾ ਕੇ ਪਿੱਲਰ ਲਾ ਕੇ ਉਹਦੇ ਵਿੱਚ ਪਾਰਟਸ ਪਾ ਕੇ ਹੋ ਜਾਣਾ।
ਹੂੰ
ਆਪਣੇ ਲੱਕੜ ਦਾ ਬੋਰਡ ਹੀ ਪੂਰਾ ਪੈਂਦਾ, ਉਹਦਾ ਘੱਟੇ ਲੱਗਦਾ। ਹੁਣ ਬੋਰਡ ਦਾ ਮੰਨ ਕੇ ਚਲੋ ਪੂਰੀ ਪੀਸ ਪੈਣਾ ਹੈ।
ਤੇ ਅਲਮੀਨੀਅਮ ਦਾ ਤੁਸੀਂ ਨਹੀਂ ਕਰਨਾ, ਕੋਈ ਹੋਰ ਭਾਈ ਕਰੂਗਾ?
ਜੇ ਇੱਕ ਦੇ ਹੋਰ ਐਲੂਮੀਨੀਅਮ ਦਾ ਨਹੀਂ ਮੈਂ ਸਿਰਫ ਲੱਕੜ ਖਾਲੀ।
ਇਹਨੂੰ ਮੂੰਹ ਤਾਂ ਹੋਰ ਆਊਗਾ ਫਿਰ।
ਅਲਮੀਨੀਅਮ ਦਾ ਹੋਰ ਇਹਨਾਂ ਨੇ ਤਾਂ ਉੱਪਰ ਬਣਾ ਦੇਣਾ ਮੰਨ ਲਓ।
ਹਾਂ, ਪਹਿਲਾਂ ਐਲੂਮੀਨੀਅਮ ਵਾਲਾ ਬਣਾ ਕੇ ਫਿਰ ਜੋ ਇਹ ਐਲੂਮੀਨੀਅਮ ਵਾਲਾ ਲਾਉਂਗਾ, ਫਿਰ ਉਹਦੇ ਨਾਲ ਦਾ ਪਰ ਦਾ ਮੈਂ ਦੱਸਾਂ ਮੈਂ ਕਿਹਾ ਚੱਕੂਗੇ ਆਪਾਂ, ਸਰਮੈਕਾ ਹੋਰ ਲਾ ਦਈਏ, ਉਹ ਐਲੂਮੀਨੀਅਮ ਹੋਰ ਲਾ ਦਈਏ, ਫੇਰ ਨਹੀਂ ਲੱਗਣਾ ਹੈਗਾ।
ਹਾਂ ਹਾਂ ਇਹ ਵੀ ਸਹੀ ਹੈ।
ਪਹਿਲਾਂ ਇਹ ਐਲੂਮੀਨੀਅਮ ਵਾਲਾ ਬਣਾ ਕੇ ਫਿਰ ਆਪਾਂ ਉਹ ਜਿਹੜੀ ਸ਼ੀਟ ਬਚੂਗੀ, ਉਹ ਸ਼ੀਟ ਚੱਕ ਕੇ ਸਰਮੈਕੇ ਦੀ ਮੈਚਿੰਗ ਕਰ ਦੂੰਗੇ।
ਨਹੀਂ, ਜਿਹੜਾ ਕੁਝ ਤੁਸੀਂ ਬਣਾਓਗੇ ਜੇ ਉਹ ਵੀ ਉਹ ਬਣਾ ਦੇਵੇ, ਕਿਉਂਕਿ ਜੇ ਉਹਦੇ ਕੋਲ ਟਾਈਮ ਨਾ ਹੋਇਆ ਹਲੇ। ਮੈਂ ਉਹ ਗੱਲ ਕਹਿੰਦੀ ਆ ਵੀ ਅਲਮੀਨੀਅਮ ਵਾਲੇ ਭਾਈ ਕੋਲ
ਕਿਹਦੇ ਐਲੂਮੀਨੀਅਮ ਪਹਿਲਾਂ ਨਾ ਇਹ ਐਲੂਮੀਨੀਅਮ ਦਾ ਬਣ ਗਿਆ, ਤੁਸੀਂ ਸਮਝਦੇ ਐਲੂਮੀਨੀਅਮ ਨਾਲ ਤਾਂ ਆਪਣਾ ਸੋਲੂਸ਼ਨ ਜੋ ਹੁਣ ਆਪਾਂ ਨੇ ਬਣਾਤਾ ਨਾ ਐਲੂਮੀਨੀਅਮ ਦੀ ਸ਼ੀਟ ਮਿਲੀ, ਫਿਰ ਆਪਾਂ ਤਾਂ ਲੱਕ ਪਲਾਈ ਦੀ ਮਿਲ ਜਾਣੀ ਹੈ, ਐਲੂਮੀਨੀਅਮ ਨਾ ਮਿਲੀ ਤਾਂ ਔਖਾ ਹੋ ਜਾਣਾ।
ਆਪਾਂ। ਆ ਹਾਂ,
ਐਲੂਮੀਨੀਅਮ ਦੀ ਸ਼ੀਟਾਂ ਪ੍ਰੋਪਰ ਪੂਰ ਪੂਰੀਆਂ ਹੁੰਦੀਆਂ ਸਾਈਜ਼ ਦੀ, ਆਪਣੇ ਕੋਲ ਤਾਂ ਆਪਸ਼ਨ ਬਹੁਤ ਆ। ਫਿਰ ਉਹ ਵੀ ਆਪਣਾ ਪੰਗਾ ਪਾ ਦੇਣਾ, ਆਪਾਂ ਨੇ ਲਾਤੀ, ਉਹ ਨਾ ਸ਼ੀਟ ਮਿਲੀ, ਫਿਰ ਇਹ ਭ- ਭੱਤਾ ਹੀ ਲੱਗਣਾ, ਪੂਰਾ ਲੱਗਣਾ।
ਹੂੰ
ਓਕੇ।
ਸਮਝਦੇ ਹੋ ਤੁਸੀਂ ਮੇਰੀ ਗੱਲ? ਆਪਾਂ ਨੇ ਉਹਦੇ ਐਲੂਮੀਨੀਅਮ ਦਾ ਟੁਕੜਾ ਲੈ ਕੇ ਸ਼ੀਟਾਂ ਤਾਂ ਬਹੁਤ ਤਰ੍ਹਾਂ ਦੀਆਂ ਪਈਆਂ, ਸ਼ੀਟਾਂ ਤਾਂ ਹਜ਼ਾਰਾਂ ਪ੍ਰਕਾਰ ਚ, ਉਹ ਨਹੀਂ ਨਾ ਹਜ਼ਾਰਾਂ ਪ੍ਰਕਾਰ ਚ ਕਲਰ ਪਏ।
ਹੂੰ।
ਬਿਲਕੁਲ ਬਿਲਕੁਲ।
ਚੌਂਤੀ ਇੰਚ।
ਚੌਂਤੀ ਚੌਂਤੀ, ਹਾਂਜੀ।
ਚੌਂਤੀ ਆ ਇਹ, ਦੋ ਫੁੱਟ ਪਤਾ ਇੱਥੇ ਦੋ ਫੁੱਟ ਰੱਖਣਾ।
ਉੱਪਰ ਵੱਟ
ਐਲੂਮੀਨੀਅਮ।
ਅੱਜ ਆ ਦੋ ਫੁੱਟ ਇੱਥੇ, ਦੋ ਫੁੱਟ ਉੱਪਰ ਰੈਂਕ ਲੱਗਣਾ, ਰੈਂਕ ਇੰਨਾ ਉੱਚਾ ਰੈਂਕ ਦੋ ਫੁੱਟ ਲੱਗਣਾ ਇੱਥੇ ਤੱਕ ਚਾਰ ਫੁੱਟ।
ਆ ਜਾਓ। ਹਾਂ। ਠੀਕ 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 ਹੈ।
ਇੱਕ ਚਿਮਨੀ ਲੱਗਦੀ ਹੈ ਗੈਸ ਵਾਲੀ ਦੂਈ, ਉਹ ਦੇਖ ਆ ਹੈਗਾ ਦੂਆ, ਇਹ ਹੋਰ ਆ, ਇਹ ਫਿੱਟ ਕਰ ਦੋ ਇਹਦੇ ਵਿੱਚ।
ਠੀਕ ਹੈ।
ਪਹਿਲਾਂ ਛੱਡ ਦੋ ਉਹ ਚਿਮਨੀ ਰਸੋਈ ਦੇ ਵਿੱਚ ਬਿਜਲੀ ਦਾ ਲੱਗਦੀ।
ਉਹ ਕਿਆ ਹੋ ਗਿਆ ਤੈਨੂੰ?
ਇਹ ਇੱਥੇ ਸਾਈਡ ਤੇ ਚਿਮਨੀ ਲੱਗਣੀ ਆ। ਹਾਂ, ਪੈਰ ਲਾਇਆ, ਹਾਂ, ਇੱਥੇ ਚਿਮਨੀ, ਠੀਕ ਹੈ।
ਹੂੰ
ਇਹ ਟੈਲਾਂ ਸਾਰੀਆਂ ਨਾ ਇੱਥੇ ਦੋ ਫੁੱਟ
ਲੋਕ ਨੇ ਉਹ ਚੱਕ ਚਾਬੀ ਦੇ ਕਰਕੇ ਐ ਵੀ ਨਿਆਣੇ ਕਹਿੰਦੇ ਪਾ ਲਓ ਬਾਹਰ।
ਉੱਪਰ ਲੱਗਾ ਇਹ ਤਾਂ ਇੱਥੇ ਤੱਕ। ਹਾਂ, ਆ ਟਾਇਰ ਇੱਕ ਪਾਸੇ ਹੋਣੀ ਆ, ਇੱਥੇ ਸਾਈਡ ਤੇ ਚਿਮਨੀ ਲੱਗਣੀ ਆ। ਇਹ ਆ ਵਾ ਉਹਦਾ ਸਾਈਡ।
ਇਹ ਕਿਆ ਹੈ ਵੀ ਬੰਦਾ ਰਸੋਈ ਕਿਆ ਗੱਲ ਹੈ ਵੀ?
ਆ ਹੋ ਗਿਆ ਤੁਹਾਡਾ ਦੂਆ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਮਾਈਕ੍ਰੋਵੇਵ ਰੱਖਣਾ ਸੀ।
ਮਾਈਕ੍ਰੋਵੇਵ ਵਾਲਾ ਹੋ ਗਿਆ,
ਹਾਂ, ਆ ਚਿਮਨੀ ਹੋ ਗਈ ਵੀਰੇ ਤੁਹਾਡੀ, ਠੀਕ ਹੈ, ਪੱਚੀ ਇੰਚ ਦਾ।
ਚਿਮਨੀ ਲੱਗ ਗਈ
ਫਿਰ ਉਸ ਤੋਂ ਬਾਅਦ ਫਿਰ ਸੱਠ ਇੰਚ ਜਗ੍ਹਾ ਬਚੀ, ਉਹਦਾ ਫਿਰ ਇਹਦੇ ਨਾਲ ਦੀ ਹੋ ਜਾਣੀ।
ਚਿਮਨੀ।
ਚਿਮਨਾ ਚਿਮਨੀ ਨਹੀਂ ਹੈਗੀ ਇਹ, ਮਾਈਕ੍ਰੋ ਓਵਨ ਜਾਊ ਮਰਜੀ ਕੁਛ ਰੱਖ ਲਓ।
ਉਹਦੇ ਨਾਲ ਵੀ ਲੱਗ। ਹਾਂ ਹਾਂ, ਮੰਨ ਲਈ ਮੈਂ।
ਠੀਕ ਉਹ ਹੋ ਗਏ ਤੇ ਆ ਖੁੰਝੇ ਫਿਰ ਪੱਲੇ ਹੋਣੇ। ਇੱਧਰ ਤੁਹਾਡਾ ਮੈਂ ਉਹਦਾ ਹੋ ਜਾਣਾ ਉਰੇ ਜਿਹੜਾ ਤੁਹਾਡਾ ਫਿਲਟਰ ਫਿਲਟਰ ਵਾਲਾ ਭਾਂਡੇ ਵਾਲਾ ਤੁਹਾਡਾ ਅਲੱਗ ਬਣਨਾ, ਉਹ ਚਾਰ ਫੁੱਟ ਇਹਨੂੰ ਤਿੰਨ ਫੁੱਟ ਉੱਪਰ ਨੂੰ ਬਣਨਾ, ਇਹ ਦੋ ਫੁੱਟ ਬਣਨਾ।
ਇਹ ਭਾਂਡੇ ਵਾਲਾ ਹੋ ਗਿਆ। ਓਕੇ। ਹੂੰ।
ਬੜੀ ਟੋਕਰੀ ਨਾ, ਇਹ ਅਲੱਗ ਬਣੂਗਾ ਪੀਸ, ਇਹ ਅਲੱਗ ਬਣਨੇ।
ਹੂੰ
ਇਹ ਹੁਣ ਇਹ ਤੁਸੀਂ ਐ ਦੇਖ ਲਓ ਵੀ ਜੇ ਇੱਕ ਤਾਂ ਪੰਦਰਾਂ ਇੰਚੀ ਬਣਦਾ, ਜੇ ਓਪਨ 'ਚ ਰੱਖੇ ਤਾਂ ਬਾਰਾਂ ਇੰਚੀ ਹੈ, ਜੇ ਪੱਲੇ ਵਾਲਾ ਬਣਾਇਆ ਤਾਂ ਪੰਦਰਾਂ ਇੰਚੀ ਬਕਸਾ ਬਣਨਾ ਮੂਹਰੇ ਨੂੰ।
ਹੂੰ
ਓਪਨ ਦਾ ਮਤਲਬ ਕੀ ਹੁੰਦਾ?
ਓਪਨ ਦਾ ਪੱਲਾ ਨਹੀਂ ਲੱਗਦਾ ਹੈਗਾ,
ਪੱਲਾ ਕਿਆ ਹੁੰਦਾ?
ਚੱਲ ਉਹ ਬੰਦ ਕਰਨੇ ਵਾਲਾ ਜੀ,
ਪੱਲਾ ਜਿਹੜਾ ਮੂਹਰੇ, ਜਿਹੜਾ ਪੱਲਾ ਮੂਹਰੇ ਲੱਗਦਾ
ਉਹਦੇ ਬੰਦ ਕਰਨੇ ਵਾਸਤੇ ਚਾਹੀਦੀ ਹੈ,
ਬੰਦ ਕਰਨੇ ਖਾਤਰ।
ਉਹ ਤਾਂ ਬੰਦ ਤਾਂ ਕਰਨੀ ਹੀ ਆ ਅਸੀਂ।
ਉਹ ਤਾਂ ਕਰਨਾ ਹੀ ਹੈ।
ਫਿਰ ਜੇ ਉਹ ਤੁਸੀਂ ਉਹ ਲਾਇਆ ਤਾਂ ਪੰਦਰਾਂ ਇੰਚੀ ਬਣਨਾ, ਫਿਰ ਇਹ ਨਹੀਂ ਬਾਰਾਂ ਇੰਚੀ।
ਅੱਛਾ, ਤੁਸੀਂ ਉਹ ਲੈਦੇ ਦੀ ਗੱਲ ਕਰਦੇ ਹੋ।
ਹਾਂ, ਲੈ ਦੀ ਮਤਲਬ ਕਿ ਡੂੰਘਾਈ ਦੀ ਗੱਲ ਕਰਦਾ, ਇੱਕ ਤਾਂ ਡੂੰਘਾਈ ਇੱਕਣਾ ਬਣਦੀ ਹੈ ਉਸ ਇਹ ਸਟੈਂਡ, ਉਹ ਸਟੈਂਡ ਤਾਂ ਅਲੱਗ ਬਣਨਾ।
ਤੁਸੀਂ ਮੈਂ ਇਹ ਸਮਝ ਤੁਸੀਂ ਭਾਂਡੇ ਵਾਲੇ ਸਟੈਂਡ ਦੀ ਗੱਲ ਕਰ ਰਹੇ ਹੋ।
ਜਿਹੜਾ ਤੁਹਾਡਾ ਓਵਨ ਰੱਖਣਾ ਤੁਸੀਂ, ਜਾਂ ਇੱਕ ਪੰਦਰਾਂ ਇੰਚੀ ਡੂੰਘਾਈ 'ਚ ਬਣਦਾ, ਇੱਕ ਬਣਦਾ ਬਾਰਾਂ ਇੰਚੀ 'ਚ।
ਹੂੰ।
ਜਿਹੜਾ ਬਾਰਾਂ ਇੰਚੀ 'ਚ ਬਣਾ ਰਹੇ ਆ ਉਹਨੂੰ ਪੱਲਾ ਹੀ ਲੱਗਦਾ ਜਾਂ ਓਵਨ
ਬਾਰਾਂ
ਪੰਦਰਾਂ ਵਾਲੀ ਬਣਾ ਲਓ ਹੁਣ
ਜਾਂ।
ਬਾਰਾਂ ਇੰਚੀ ਵਾਲੀ, ਪੰਦਰਾਂ ਹੀ
ਤੁਸੀਂ।
ਹਾਂ, ਬਾਰਾਂ।
ਬਣਾ ਦੇ ਫਿਰ, ਪੱਲਾ ਦਾ ਕਿਆ।
ਤੁਹਾਡੇ ਕੋਲ ਹੋਣਾ ਮਾਈਕ੍ਰੋਵੇਵ ਜਾਂ ਓਵਨ ਪਿਆ ਪਏ ਨਾ, ਦਿਖਾਓ ਤਾਂ ਕਿੱਥੇ
ਹੈਗੇ ਆ। ਹਾਂ। ਅ ਅ
ਹੁਣੇ। ਮੈਂ ਤੁਹਾਨੂੰ ਦੱਸਦਾ ਪੰਦਰਾਂ ਲੱਗੂਗਾ, ਕਿੰਨੇ ਦਾ ਲੱਗੂਗਾ ਤੁਹਾਨੂੰ ਬਸ।
ਦੀਦੀ, ਮਾਈਕ੍ਰੋਵੇਵ ਕਿੱਥੇ ਆ?
ਇਹ ਆਈਡੀਆ ਹੋਣਾ ਇੱਥੇ ਕੁਛ ਚੱਲ।
ਚੱਕ ਕੇ ਨਾ ਲਈ।
ਇੱਕ ਤਾਂ ਆ ਆ ਵੀ ਪਿਆ ਜੈਸੇ ਕਿਆ ਪਿਆ, ਫਰਾਰ ਫਰਾਇਰ ਵੀ ਪਿਆ ਇੱਕ ਤਾਂ।
ਇੱਕ ਤਾਂ ਵੀਰੇ ਆ ਪਿਆ Air fryer.
ਇਹ ਤਾਂ ਕੋਈ ਗੱਲ, ਇਹ ਤਾਂ ਬਾਰਾਂ ਚ ਆਣਾ ਦੂਆ, ਤੁਸੀਂ ਲਿਆਓ, ਇਹ ਤਾਂ ਬਾਰਾਂ ਚ ਆਣਾ।
ਮੈਂ ਦੇਖਦੀ ਹਾਂ। ਆ ਲੈ ਜਾ, ਨਾਪ ਕੇ ਲੈ ਆ। ਹਾਂ ਹਾਂ, ਇੱਕ ਮਿੰਟ।
ਤੂੰ ਨਾ ਲੈ ਜਾ, ਠਹਿਰ ਜਾ ਪੁੱਤ।
ਕਿੱਦਾਂ ਫਿਰ ਸੁੱਖ ਸ਼ਾਂਤੀ ਹੋਇਆ ਹੈ?
ਹਾਂਜੀ, ਸੁੱਖ ਸ਼ਾਂਤੀ ਬਣ ਗਿਆ, ਬਣ ਗਿਆ।
ਨਕਸ਼ਾ ਬਣ ਗਿਆ? ਰੁਪਈਏ ਜਾਇਜ਼ੇ ਲੱਗਣਗੇ?
ਜੈ ਜੀ ਲਾਂਗੇ।
ਧੱਕਾ ਤਾਂ ਨਹੀਂ ਹੋਊਗਾ?
ਨਹੀਂ ਨਹੀਂ।
ਹਾਂ, ਦੇਖ ਲੈ ਭਾਈ।
ਹਾਂ, ਸਾਡੀ ਗਵਰਨਮੈਂਟ ਥੋੜੀ ਢਿੱਲੀ ਚੱਲਦੀ ਹੈ ਨਾ, ਚੱਕਰ ਇਹ ਹੈ। ਹਾਂ, ਸਾਡੀ ਗਵਰਨਮੈਂਟ ਮੁਨਾਫੇ 'ਚ ਨਹੀਂ ਹੈਗੀ ਹਲ।
ਜਿਹਨੇ ਚਲਾਉਣੀ ਆ, ਜਿਹਨੇ ਜਿਹਨੇ ਚਲਾਉਣੀ ਆ ਉਹ ਬਾਹਰ ਗਿਆ ਹੋਇਆ।
ਹਾਂ ਜੀ।
ਲਗਭਗ ਦੇ ਵਿੱਚ ਅਸੀਂ ਦਸ ਹਜ਼ਾਰ ਘੱਟੇ ਦੱਸਣਾ ਉਹਨੂੰ, ਭਾਵੇਂ ਲੱਗ ਜਾਵੇ ਵੀਹ ਉੱਪਰ ਜਾਵੇ।
ਦੱਸ ਤਾਂ ਤੁਹਾਨੂੰ ਹੁਣ। ਹਾਂ। ਚਾਹ ਲੱਗੀ ਆ ਮਾਸੀ ਬਣਾਉਣ, ਜਾ ਫੜ ਲੈ ਮਾਸੀ ਤੇ ਜਾ ਤੇ ਚਾਹ ਦੇ ਦੋ।
ਠੰਡੀ ਠੰਡੀ ਦੇ ਦੇ ਇਹਦੇ ਵਾਸਤੇ, ਠੰਡੀ ਹੋ ਲੈਣ ਦੇ।
ਇੱਕ ਉਹਦਾ ਨਾਪ ਲੈਣਾ ਦੀਦੀ, ਕਿੰਨੀ ਕੁ ਬਣਵਾਉਣੀ ਆ ਉਹ? ਮਾੜੀ ਜੀ ਆ ਕੇ ਦੱਸ ਦੇ ਵੀ ਮੈਂ ਰਵਿੰਦਰ ਨਾਲ ਗੱਲ ਕਰ ਲਊ, ਮੈਂ ਐਸੇ ਮੇਜਰਮੈਂਟ ਤਾਂ ਲੈ ਲਈਏ। ਫਿਰ ਤੁਹਾਨੂੰ ਕਹੂਗੀ ਉਹ ਕਾਕੇ ਨੂੰ ਛੋਟੀ ਜਿਹੀ ਦੀਦੀ ਕਹਿੰਦੇ ਅਲਮਾਰੀ ਬਣਾਉਣੀ ਆ ਵੀ ਨੂਰ ਤੇ ਮ- ਮਨਕੀਰਤ ਦੇ ਕੱਪੜੇ ਸੈੱਟ ਆ ਜਾਣਗੇ।
ਕਾਹਦੀ? ਅੱਛਾ, ਠੀਕ ਠੀਕ।
ਤਾਂ ਹੀ ਮੈਂ ਦੀਦੀ ਨੂੰ ਕਿਹਾ ਵੀ ਮਾੜਾ ਜਿਹਾ ਤੁਸੀਂ ਦੱਸ ਦਿਓ ਵੀ ਕਿੰਨੀ ਕੁ ਬਣਵਾਉਣੀ ਆ। ਮੈਨੂੰ ਆਇਆ ਵੀ ਇੱਕ ਵਾਰੀ ਲੈ ਕੇ ਰੱਖ ਲਈਏ ਫਿਰ ਉਹਨਾਂ ਨੂੰ ਦੱਸ ਦੂੰਗੀ।
ਚੱਲ ਕੋਈ ਨਹੀਂ, ਫੇਰ ਇਹਨੇ ਜਦ ਆ ਕੇ ਕੰਮ ਕਰਨਾ ਹੀ ਆ ਦੂਆ, ਜਿਹਦੇ ਨਾਲ ਦੀ ਨਾਲ ਮੇਜਰਮੈਂਟ ਲੈ ਲੂਗਾ।
ਫਿਰ ਬਣਵਾ ਲਾਂਗੇ।
ਹਾਂ ਠੀਕ ਹੈ ਦੀਦੀ।
ਹਾਂ ਹੂੰ।
ਇਹ ਕਿਆ ਹੈ? ਇਹ ਕਾਹੇ
ਕਲੀਸ਼ ਠੰਡੇ ਜ਼ੁਕਾਮ ਹੋਏ, ਠੰਡੇ ਪਾਣੀ ਦਾ ਨਾ ਕੇ ਆਈ।
ਕਾਹੇ ਆਈਸਕ੍ਰੀਮ ਮੈਨੂੰ ਨਹੀਂ ਪਤਾ ਕਿਆ ਹੈ।
ਤੂੰ ਤਾਂ ਲੈ ਲੈ ਕੁਰਸੀ ਆ, ਖਿੱਚ ਲੈ ਲੈ।
ਵਾਹਿਗੁਰੂ ਭਲਾ ਕਰੀ ਸਭ।
ਮੰਮੀ ਇਹਨੂੰ ਠੰਡੀ ਦਿਓ, ਚਾਹ ਮੰਗਦੀ ਆ ਪੀਣ ਨੂੰ।
ਲੈ।
ਮੈਂ ਤਾਂ ਨਾ, ਮੈਂ ਤਾਂ ਨਹੀਂ ਪੀਣੀ ਹੈਗੀ ਕਾਫੀ ਬਸ। ਮੈਂ ਤਾਂ ਨਾ ਹੋਣ ਨਾਲ ਦੀ ਕੁੜੀ ਆਹੀ ਠੰਡੀ ਕਰਕੇ ਦੇ ਦਿੰਦੀ ਮੈਨੂੰ।
ਦੇ ਦੇ।
ਹਾਂਜੀ, ਇਹ ਜਨੇ ਲੱਗੇ।
ਬਸ।